ਸੋ ਕੋਈ exam ਲਾਸਟ ਨਹੀਂ ਹੈ ਤੇ ਕੋਈ ਤੁਹਾਡੀ ਜਿਹੜੀ ਫੇਲੀਅਰ ਹੈ ਉਹ ਫੋਰਐਵਰ ਨਹੀਂ ਤੈਅ ਕਰਦਾ।
ਸਹੀ। ਅਧਿਆਪਕ ਵੀ ਉਹਦਾ ਸ਼ਿਕਾਰ ਨੇ।
ਜਦੋਂ ਕਹਿੰਦਾ ਵੀ ਮੇਰੇ ਪੇਪਰ 'ਚੋਂ ਨੰਬਰ ਲਿਆ ਬਸ, ਤਾਂ ਫਿਰ exam phobia ਟੀਚਰ ਤੇ ਵੀ ਹੈਗਾ ਨਾ ਪਰਫਾਰਮੈਂਸ ਦਾ, ਵੀ ਮੇਰੇ ਵਿਸ਼ੇ ਦੀ ਪਰਫਾਰਮੈਂਸ ਨਾ ਮਾੜੀ ਆ ਜੇ।
ਹਾਂ ਬਿਲਕੁਲ, ਹਾਂ ਵੀ ਮੈਂ ਨਾ ਪਿੱਛੇ ਰਹਿ ਜਾ।
ਬੱਚੇ ਨੂੰ ਕੰਪੇਅਰ ਨਾ ਕਰੋ, ਉਹਨੂੰ ਥੋੜ੍ਹਾ ਜਿਹਾ ਇਮੋਸ਼ਨਲੀ ਸਪੋਰਟ ਕਰੋ।
ਕੀ ਤੁਹਾਡਾ ਬੱਚਾ ਵੀ ਬਹੁਤ ਕੁਝ ਪੜ੍ਹਦਾ ਹੈ, ਯਾਦ ਕਰਦਾ ਹੈ, ਪਰ ਪੇਪਰਾਂ ਦੇ ਨੇੜੇ ਆ ਕੇ ਭੁੱਲ ਜਾਂਦਾ ਹੈ?
ਸਟ੍ਰੈਸ ਹੈ ਤੇ ਇੱਕ ਜ਼ਰੂਰੀ ਪਾਰਟ ਹੈ ਕਿਸੇ ਵੀ ਕੰਮ ਦਾ, ਜਦੋਂ ਕਰਦੇ ਹਾਂ ਆਪਾਂ ਫਿਕਰ ਕਰਾਂਗੇ, ਟੈਨਸ਼ਨ ਲਵਾਂਗੇ ਥੋੜ੍ਹੀ ਬਹੁਤੀ, ਤਾਂ ਉਹ ਕੰਮ ਹੋਊਗਾ।
ਬਿਲਕੁਲ। ਉਹਨਾਂ ਮਾਪਿਆਂ ਲਈ ਕੀ ਕਹੋਗੇ ਜਿਹੜੇ ਲੋੜ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ?
ਜਿਹੜੇ ਟੌਪਰ ਨੇ ਇੰਡੀਆ ਦੇ, ਆਲ ਇੰਡੀਆ ਟੌਪਰਸ ਨੇ, ਉੱਥੇ ਵੀ ਸੁਸਾਈਡ ਟੈਂਡੈਂਸੀ ਹੋਈਆਂ।
ਜੀ, ਕਿਵੇਂ ਨੋਟ ਕਰਨ ਕਿ ਸਾਡੇ ਬੱਚੇ ਦੇ ਉੱਤੇ ਪ੍ਰੈਸ਼ਰ ਹੈ?
ਸਿਰ ਦਰਦ, ਪੇਟ ਦਰਦ, ਘਬਰਾਹਟ, ਬੀਪੀ ਵੱਧ ਜਾਣਾ, ਹਾਰਟ ਬੀਟ ਵੱਧ ਜਾਣਾ ਹੈ, ਠੀਕ ਹੈ, ਇਹ ਆਮ ਲੱਛਣ ਨੇ।
ਹੂੰ ਹੂੰ
ਹਕਲਾਉਣਾ ਸ਼ੁਰੂ ਕਰ ਦਿੰਦੇ ਆ ਕਈ, ਅੱਖਾਂ ਦੇ ਇਸ ਤਰ੍ਹਾਂ ਇਸ ਤਰ੍ਹਾਂ ਝਪਕਣਾ ਸ਼ੁਰੂ ਕਰ ਦਿੰਦੇ ਆ,
ਹੂੰ ਬਹੁਤ ਜ਼ਿਆਦਾ। ਹਾਂ ਜੀ।
ਠੀਕ ਹੈ, ਕਈ ਰਿਪੀਟਲੀ ਚੀਜ਼ਾਂ ਕਰੀ ਜਾਂਦੇ ਨੇ।
ਕਈ ਬਹੁਤ ਜ਼ਿਆਦਾ ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਵੀ ਇਸ ਚੋਂ।
ਹਾਂ ਬਿਲਕੁਲ ਬਿਲਕੁਲ ਹੀ। ਕੀ ਹੁੰਦੇ ਨੇ ਉਹ, ਜੇ ਮੈਂ IAS ਅਫਸਰ ਨਹੀਂ ਬਣਿਆ ਤਾਂ ਮੈਂ ਕਹਿੰਦਾ ਮੇਰਾ ਮੁੰਡਾ ਬਣੇ।
ਹੂੰ
ਜੇ ਤੁਸੀਂ ਡਾਕਟਰ ਨਹੀਂ ਬਣੇ ਤਾਂ ਕਹਿੰਦੇ ਮੇਰੀ ਕੁੜੀ ਡਾਕਟਰ ਨਹੀਂ ਬਣੀ। ਰੋਜ਼ ਡੰਡ ਮਾਰਦਾ, ਰੋਜ਼ ਘਿਓ ਖਾਂਦਾ, ਰੋਜ਼ ਭੱਜਦਾ, ਤੇ ਉਹ ਤਗੜਾ ਹੋ ਕੇ ਮੈਦਾਨ 'ਚ ਆਊਗਾ। ਜਸਵਿੰਦਰ ਜੀ ਦੇਖੋ, ਇੱਕ ਤਾਂ ਜਿਹੜਾ ਇਹ ਪਿੱਤਰੀ ਅੱਤਿਆਚਾਰ ਹੈ ਕਿ ਆਪਣੀ ਦਾ ਐਂ ਕਰਦੇ ਆ, ਆਪਣੇ ਦਾ ਫਸਟ ਆਉਂਦੇ ਆ, ਆਪਣੇ ਐਂ ਕਰਦੇ ਹੁੰਦੇ ਆ, ਆਪਾਂ ਤਾਂ ਐਂ ਕਰਦੇ ਹੁੰਦੇ ਆ।
ਹੂੰ ਹੂੰ
ਦੇਖੋ ਇਹ ਇੱਕ ਤਾਂ ਜਿਹੜਾ ਹੈਗਾ ਬੱਚੇ ਵਿੱਚ ਐਨਜ਼ਾਈਟੀ, ਡਿਪਰੈਸ਼ਨ ਜੋ ਨਹੀਂ ਕਰ ਪਾਉਂਦਾ।
ਹੂੰ ਕੀ ਤੁਹਾਡਾ ਬੱਚਾ ਵੀ ਬਹੁਤ ਕੁਝ ਪੜ੍ਹਦਾ ਹੈ, ਯਾਦ ਕਰਦਾ ਹੈ, ਪਰ ਪੇਪਰਾਂ ਦੇ ਨੇੜੇ ਆ ਕੇ ਭੁੱਲ ਜਾਂਦਾ ਹੈ? ਕੀ ਤੁਹਾਡਾ ਬੱਚਾ ਵੀ ਪੇਪਰਾਂ ਨੂੰ ਦਬਾਅ ਮੰਨਦਾ ਹੈ, ਫਿਕਰ ਵਿੱਚ ਰਹਿੰਦਾ ਹੈ, ਟੈਨਸ਼ਨ ਮਹਿਸੂਸ ਕਰਦਾ ਹੈ? ਕੀ ਅਕਸਰ ਤੁਹਾਡੇ ਬੱਚੇ ਨਾਲ ਇਸ ਤਰੀਕੇ ਨਾਲ ਹੁੰਦਾ ਹੈ ਕਿ ਪੇਪਰਾਂ ਤੋਂ ਪਹਿਲਾਂ ਉਹ ਬਿਮਾਰ ਹੋ ਜਾਂਦਾ ਹੈ? ਇਹ ਸਭ ਕੁਝ ਕਿਉਂ ਹੁੰਦਾ ਹੈ? ਇਸ ਨੂੰ ਕਹਿੰਦੇ ਨੇ exam phobia. ਤੇ ਇਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਨੇ? ਇੱਥੋਂ ਤੱਕਰ ਦੇ ਕਾਰਨ ਨੇ ਕਿ ਕੁਝ ਬੱਚੇ ਪੇਪਰਾਂ ਤੋਂ ਪਹਿਲਾਂ ਜਾਂ ਨਤੀਜੇ ਤੋਂ ਬਾਅਦ ਚ ਸੁਸਾਈਡ ਕਰ ਜਾਂਦੇ ਨੇ। ਇਸ ਸਾਰੇ ਕਾਸੇ ਉੱਤੇ ਗੱਲ ਕਰਨ ਦੇ ਲਈ ਸਾਡੇ ਨਾਲ ਡਾਕਟਰ ਸਾਹਿਬ ਰਹਿਣਗੇ, dr bhadur ਸਿੰਘ ਬਰਾੜ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ
ਸਤਿ ਸ਼੍ਰੀ ਅਕਾਲ ਜੀ ਜਸਵਿੰਦਰ ਜੀ, ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ, ਤੁਹਾਡੇ ਸੁਣਨ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਡਾਕਟਰ ਸਾਹਿਬ, ਬੜਾ ਮੁੱਖ ਟੌਪਿਕ ਹੈ ਜਿਹੜਾ ਮਾਪਿਆਂ ਦੀ, ਬੱਚਿਆਂ ਦੀ, ਸਕੂਲਾਂ ਦੀ, ਸਮਾਜ ਦੀ ਲੋੜ ਹੈ। ਬੱਚੇ ਪੜ੍ਹਨਾ ਚਾਹੁੰਦੇ ਆ, ਕੁਝ ਬਣਨਾ ਚਾਹੁੰਦੇ ਆ, ਪਰ ਇੱਕ ਲੋੜ ਤੋਂ ਵੱਧ ਪ੍ਰੈਸ਼ਰ ਦੇ ਵਿੱਚ ਦੀ ਗੁਜ਼ਰਦੇ ਆ, ਜਿਹਨੂੰ ਤੁਸੀਂ ਕਹਿੰਦੇ ਹੋ, ਚਾਹ ਪੀਂਦੇ ਤੁਸੀਂ ਦੱਸ ਰਹੇ ਸੀ ਕਿ ਇਹਨੂੰ exam phobia ਕਹਿੰਦੇ ਆ। ਸਭ ਤੋਂ ਪਹਿਲਾਂ ਐਕਸਪਲੇਨ ਕਰ ਦਿਓ ਕਿ exam phobia ਹੁੰਦਾ ਕੀ ਹੈ।
ਜਸਵਿੰਦਰ ਜੀ ਦੇਖੋ, ਜਦੋਂ ਕਿਸੇ ਨੇ ਕੁਝ ਪਰਫਾਰਮ ਕਰਨਾ ਹੁੰਦਾ ਤਾਂ ਉਦੋਂ ਇੱਕ ਤਰ੍ਹਾਂ ਦਾ ਸਟ੍ਰੈਸ ਜਿਹੜਾ ਹੈ ਬਿਲਡ ਅਪ ਹੋ ਜਾਂਦਾ ਹੈ।
ਜੀ। ਹੂੰ
ਰਿਜ਼ਲਟ ਨੂੰ ਲੈ ਕੇ, ਉਮੀਦਾਂ ਨੂੰ ਲੈ ਕੇ ਜਾਂ ਫੇਲੀਅਰ ਨੂੰ ਲੈ ਕੇ, ਤਾਂ ਜਿਹੜੀਆਂ ਤੁਹਾਡੀਆਂ ਫੀਲਿੰਗਸ ਨੇ, ਪਰਫਾਰਮੈਂਸ ਹੈ, ਉਹ ਇਫੈਕਟ ਹੁੰਦੇ ਨੇ ਸਾਰਾ ਕੁਛ।
ਜੀ।
ਇੱਕ ਤਰ੍ਹਾਂ ਦਾ ਜਿਹੜਾ ਹੈਗਾ ਪ੍ਰੈਸ਼ਰ ਬਿਲਡ ਅਪ ਹੋ ਜਾਂਦਾ ਤੇ ਉਹਨੂੰ ਆਪਾਂ exam phobia ਕਹਿ ਦਿੰਦੇ ਹਾਂ।
ਇਹਦੇ ਵਿੱਚ ਦੀ ਬੱਚੇ ਗੁਜ਼ਰਦੇ ਨੇ, ਈਵਨ ਕਿ ਮਾਪੇ ਵੀ ਗੁਜ਼ਰਦੇ ਨੇ। ਡਾਕਟਰ ਸਾਹਿਬ, ਕੀ ਇਹ ਤਣਾਅ ਤੋਂ, ਇਸ ਫਿਕਰ ਤੋਂ, ਲੋੜ ਤੋਂ ਵੱਧ ਦੇ ਫਿਕਰ ਤੋਂ ਬਚਿਆ ਜਾ ਸਕਦਾ ਹੈ? ਬਹੁਤ ਮਾਪੇ ਐਂ ਕਹਿ ਦਿੰਦੇ ਕਿ ਛੱਡ ਪਰੇ ਕਿਤਾਬ ਨੂੰ ਯਾਰ, ਪਹਿਲਾਂ ਕਿਹੜਾ ਪਿਓ ਡੀਸੀ ਲੱਗਿਆ ਸੀ, ਤੂੰ ਡੀਸੀ ਲੱਗ ਜਾਏਗਾ। ਇਹ ਵੀ ਠੀਕ ਹੈ ਜਾਂ ਫਿਰ ਇਹ ਠੀਕ ਹੈ ਕਿ ਪੜ੍ਹਨਾ ਚਾਹੀਦਾ ਹੈ, ਤਣਾਅ ਮੁਕਤ ਹੋ ਕੇ ਪੜ੍ਹਨਾ ਚਾਹੀਦਾ ਹੈ? ਕਿਹੜਾ ਰਾਹ ਠੀਕ ਹੈ ਤੁਹਾਡੇ ਅਨੁਸਾਰ?
ਤੁਹਾਡੀ ਗੱਲ ਠੀਕ ਹੈ ਜਸਵਿੰਦਰ ਜੀ ਕਿ ਚਲੋ ਜੇ ਨਹੀਂ ਮਾਪੇ ਡੀਸੀ ਲੱਗੇ ਤੇ ਚਲੋ ਅਗਾਂਹ ਬੱਚੇ ਲੱਗ ਸਕਦੇ ਨੇ, ਪਰ ਇੱਕ ਵਾਰੀ ਰਿਲੈਕਸ ਕਰਨ ਲਈ ਇਹ ਚੀਜ਼ਾਂ ਕਹੀਆਂ ਜਾਂਦੀਆਂ ਸੀ।
ਕਹੀਆਂ ਜਾਂਦੀਆਂ ਜੀ।
ਸੋ ਜੋ ਪ੍ਰੈਸ਼ਰ ਹੈ, ਸਟ੍ਰੈਸ ਹੈ, ਤੇ ਇੱਕ ਜ਼ਰੂਰੀ ਪਾਰਟ ਹੈ ਕਿਸੇ ਵੀ ਕੰਮ ਦਾ। ਜਦੋਂ ਕਰਦੇ ਹਾਂ ਆਪਾਂ ਫਿਕਰ ਕਰਾਂਗੇ, ਟੈਨਸ਼ਨ ਲਵਾਂਗੇ ਥੋੜ੍ਹੀ ਬਹੁਤੀ, ਤਾਂ ਉਹ ਕੰਮ ਹੋਊਗਾ, ਆਪਾਂ ਟੈਨਸ਼ਨ ਦੇਵਾਂਗੇ ਉਸ ਕੰਮ ਨੂੰ, ਪਰ ਇਹ ਪੋਜ਼ੀਟਿਵ ਪੱਖ ਹੈ।
ਬਿਲਕੁਲ।
ਪਰ ਜਦੋਂ ਤੁਹਾਡਾ ਲਈ ਹੋਈ ਟੈਨਸ਼ਨ, ਤੁਹਾਡਾ ਲਿਆ ਹੋਇਆ ਸਟ੍ਰੈਸ ਤੁਹਾਡੀ ਪਰਫਾਰਮੈਂਸ ਨੂੰ, ਤੁਹਾਡੇ ਕੰਮ ਦੇ ਰਿਜ਼ਲਟ ਨੂੰ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ, ਤੁਹਾਡੀ ਸਿਹਤ ਨੂੰ, ਤੁਹਾਡੇ ਪਰਿਵਾਰ ਨੂੰ, ਹਨਾ, ਤੁਹਾਡੀ ਜ਼ਿੰਦਗੀ ਨੂੰ ਖਤਮ ਕਰਦੇ, ਫਿਰ ਉਹੋ ਜਿਹਾ ਸਟ੍ਰੈਸ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ ਮੇਰੇ ਖਿਆਲ ਦੇ ਵਿੱਚ, ਤੇ ਉਹਨੂੰ ਛੱਡਣਾ ਚਾਹੀਦਾ।
ਕਰਦੇ, ਬਿਲਕੁਲ। ਕੀ ਇਹ ਛੱਡ ਕੇ ਵਧੀਆ ਪਰਫਾਰਮ ਕੀਤਾ ਜਾ ਸਕਦਾ ਹੈ? ਛੋਟੇ ਬੱਚੇ ਜਿਹੜੇ ਹੁੰਦੇ ਨੇ ਨਾ, ਉਹ ਆਪ ਤਾਂ ਨਹੀਂ ਕਿਤਾਬ ਚੱਕਣਾ ਚਾਹੁੰਦੇ, ਪਰ ਮਾਪੇ ਉਹਨਾਂ ਦੇ ਮਗਰ ਮਗਰ ਹੁੰਦੇ ਨੇ, ਬਿਠਾ ਲਿਆ, ਬੈਠੇ ਹੀ ਰਹਿਣਾ, ਕੁੱਟ ਦਾ ਡਰ ਤੇ ਕੁਝ ਲਾਲਚ ਵੀ ਦਿੱਤੇ ਜਾਂਦੇ ਆ ਕਿ ਇਸ ਤੋਂ ਬਾਅਦ ਆਹ ਗਿਫਟ ਮਿਲੂਗਾ ਜੇ ਤੂੰ ਐਂ ਕਰਤਾ ਤਾਂ। ਉਹਨਾਂ ਮਾਪਿਆਂ ਲਈ ਕੀ ਕਹੋਗੇ ਜਿਹੜੇ ਲੋੜ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਕਰਦੇ ਨੇ ਬੱਚਿਆਂ
ਦੇਖੋ ਜੀ, ਇਹ ਜਿਹੜੀ ਕੰਡੀਸ਼ਨਿੰਗ ਕਰਨੀ ਹੈ ਕਿ ਤੈਨੂੰ ਫੇਰ ਪਿਆਰ ਕਰਾਂਗੇ ਜੇ ਤੂੰ ਫਸਟ ਆਇਆ, ਤੈਨੂੰ ਫੇਰ ਕੁਝ ਖਾਣ ਨੂੰ ਲੈ ਕੇ ਦੇਵਾਂਗੇ ਤੂੰ ਹੋਮਵਰਕ ਪੂਰਾ ਕਰ ਲਿਆ।
ਨੂੰ? ਐਂ ਕਰਾਂਗੇ।
ਚਲੋ ਵੈਸੇ ਲਾਲਚ ਦੇ ਕੇ ਮਾਵਾਂ ਬੱਚੇ ਪਾਲਦੀਆਂ ਨੇ, ਇਸ ਤਰ੍ਹਾਂ ਦਾ ਕਈ ਵਾਰੀ ਸਿਚੁਏਸ਼ਨ ਆਉਂਦੀਆਂ ਨੇ, ਪਰ ਕਈ ਵਾਰੀ ਇਹ ਕੰਡੀਸ਼ਨਿੰਗ ਜਿਹੜੀਆਂ ਹੈਗੀਆਂ ਨੇ ਪਰਫਾਰਮੈਂਸ ਨਾਲ ਇੰਨੀਆਂ ਆਪਾਂ ਡੀਪ ਜਿਹੜੀਆਂ ਅਟੈਚ ਕਰ ਦਿੰਦੇ ਆ ਕਿ ਬੱਚੇ ਤੇ ਫਿਰ ਜਿਹੜਾ ਹੈਗਾ ਉਹ ਪ੍ਰੈਸ਼ਰ ਹੈ, ਉਹਦੀ ਜ਼ਿੰਦਗੀ ਲਈ ਉਹ ਘਾਤਕ ਬਣ ਜਾਂਦਾ। ਸੋ ਇਹਨੂੰ ਇੱਕ ਤਰ੍ਹਾਂ ਦਾ ਆਦਤ ਨਾ ਬਣਾਓ। ਤੁਹਾਡਾ ਜਿਹੜਾ ਬੱਚਾ ਨਾ, ਉਹ ਇੱਕ ਇਨਸਾਨ ਹੈ, ਉਹ ਰੈਂਕ ਨਹੀਂ ਹੈ ਕੋਈ, ਉਹ ਪੋਜੀਸ਼ਨ ਨਹੀਂ ਹੈ ਕੋਈ, ਫਸਟ ਸੈਕੰਡ ਨਹੀਂ ਹੈ, ਪਹਿਲਾ ਦੂਜਾ ਤੀਜਾ ਰੈਂਕ ਨਹੀਂ, ਉਹ ਇੱਕ ਜਿਉਂਦਾ ਜਾਗਦਾ ਇਨਸਾਨ ਹੈ ਤੇ ਉਹਨੂੰ ਇਨਸਾਨ ਰਹਿਣ ਦਿਓ।
ਜੀ।
ਠੀਕ ਹੈ, ਜਿਹੜੀ ਤਾਂ ਆਪਾਂ ਗੱਲ ਕਰਾਂਗੇ ਡਿਟੇਲ 'ਚ ਇਹਦੇ ਵਿੱਚ ਵੀ ਕਿਵੇਂ ਸਟ੍ਰੈਸ ਤੋਂ ਬਚਿਆ ਜਾ ਸਕਦਾ ਹੈ ਥੋੜ੍ਹਾ ਸਟ੍ਰੈਸ ਲੈ ਕੇ, ਜਾਂ ਕਿਵੇਂ ਆਪਾਂ ਜਿਹੜਾ ਸਟੱਡੀ ਤੇ ਹੋਰ ਜਿਹੜੀਆਂ ਤੁਹਾਡੀਆਂ ਐਕਟੀਵਿਟੀਜ਼ ਨੇ ਉੱਥੇ ਪਰਫਾਰਮ ਕਰਨਾ ਉਹ ਕੰਟੀਨਿਊ ਰੱਖ ਸਕਦੇ ਹਾਂ, ਕੋਈ ਇਸ਼ੂ ਨਹੀਂ ਹੈ।
ਜੀ। ਜੀ। ਇੱਦਾਂ ਦੀਆਂ ਬਹੁਤ ਐਗਜ਼ਾਮਪਲਾਂ ਨੇ ਜਿਹਦੇ ਵਿੱਚ ਬੱਚੇ ਸੁਸਾਈਡ ਤਿੱਕਰ ਕਰ ਜਾਂਦੇ ਨੇ। ਤੁਸੀਂ ਵੀ ਇੱਕ ਸ਼ੇਅਰ ਕਰ ਰਹੇ ਸੀ, ਨੋ ਡਾਊਟ ਸਾਨੂੰ ਨਾਂ ਲੈਣਾ ਤਾਂ ਨਹੀਂ ਬਣਦਾ, ਪਰ ਤੁਸੀਂ ਆਪਣਾ ਤਜਰਬਾ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਕੋਲ ਇੱਦਾਂ ਦੇ ਬੱਚੇ ਆਉਂਦੇ ਹੋਣਗੇ, ਮਾਪੇ ਆਉਂਦੇ ਹੋਣਗੇ, ਕੋਈ ਇੱਦਾਂ ਦੀ ਘਟਨਾ ਤੁਹਾਡੇ ਵੀ ਦੇਖ ਰੇਖ ਵਿੱਚ ਹੈ?
ਜਸਵਿੰਦਰ ਜੀ, ਇਹ ਅਕਸਰ ਹੀ ਜੇ ਤੁਸੀਂ ਅਖਬਾਰਾਂ ਨੂੰ ਪੜ੍ਹੋਗੇ ਜਾਂ ਪਿਛਲੇ ਸਮੇਂ ਦੇ ਵਿੱਚ ਕੋਈ ਡਿਟੇਲ ਨੇ, ਸਰਕਾਰ ਕੰਨੀਓਂ ਵੀ ਗਾਈਡਲਾਈਨਸ ਜਾਰੀ ਹੋਈਆਂ ਸੀ, ਈਵਨ ਕਿ ਜਿਹੜੇ ਟੌਪਰ ਨੇ ਇੰਡੀਆ ਦੇ, ਆਲ ਇੰਡੀਆ ਟੌਪਰਸ ਨੇ, ਉੱਥੇ ਵੀ ਸੁਸਾਈਡ ਟੈਂਡੈਂਸੀ ਹੋਈਆਂ, ਕੌਜਲਟੀ ਵਾਪਰੀਆਂ।
ਜੀ।
ਆਪਣੇ Punjab 'ਚੋਂ ਸੀ, ਬਹੁਤ ਇੱਕ ਹੋਣਹਾਰ ਬੱਚਾ ਸੀ, ਮੁੰਡਾ ਸੀ, ਤੇ ਉਹਨੇ ਇਸ ਤਰ੍ਹਾਂ ਜਿਹੜਾ ਸੀਗਾ ਨਹੀਂ ਪ੍ਰੈਸ਼ਰ ਝੱਲ ਸਕਿਆ ਉਹ, ਚਾਹੇ exam ਦਾ ਸਟੱਡੀ ਦਾ ਸੀ, ਚਾਹੇ ਉਹਦੀ ਜਿਹੜੀ ਲਾਈਫ ਦੇ ਇਸ ਸਟੇਜ ਤੇ ਆ ਕੇ ਹੋ ਜਾਂਦਾ, ਤੇ ਉਹਨੇ ਸੁਸਾਈਡ ਕੀਤਾ। ਤੇ ਕੋਟੇ ਦੇ ਆਪਾਂ ਹੁਣ ਅਕਸਰ ਹੀ ਦੇਖਦੇ ਹਾਂ ਕਿ ਰਿਜ਼ਲਟ ਤੋਂ ਪਹਿਲਾਂ, ਪੇਪਰ ਤੋਂ ਪਹਿਲਾਂ, ਪੇਪਰ ਤੋਂ ਬਾਅਦ, ਰਿਜ਼ਲਟ ਆਉਣ ਤੋਂ ਪਹਿਲਾਂ ਰਿਜ਼ਲਟ ਆਉਣ ਤੋਂ ਪਹਿਲਾਂ ਲੱਗਿਆ ਵੀ ਨਹੀਂ ਪਰਫਾਰਮ ਵਧੀਆ ਕਰ ਪਾਏ, ਤਾਂ ਬੱਚੇ ਇਸ ਤਰ੍ਹਾਂ ਦੇ ਸਟੈਪ ਚੱਕ ਜਾਂਦੇ ਨੇ।
ਪਹਿਲਾਂ ਵੀ ਹੋ ਜਾਂਦਾ ਜੀ।
ਇਹ ਤਾਂ ਜਮਾਂ ਜਿਹੜੀ ਐਕਸਟ੍ਰੀਮ ਪੋਜੀਸ਼ਨ ਆ, ਐਕਸਟ੍ਰੀਮ ਕੰਡੀਸ਼ਨ ਆ, ਜਿੱਥੇ ਜਾ ਕੇ ਉਹਨੇ ਇਹ ਕਰ ਲਿਆ, ਉਹ ਤੋਂ ਥੱਲੇ ਬਹੁਤ ਕੁਝ ਬੁਰਾ ਹੁੰਦਾ ਹੈ।
ਜੀ।
ਸੋ ਇਹ ਕੋਈ ਐ ਨਹੀਂ ਮੇਰੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ ਕੋਈ ਗੱਲ ਆਏ ਨਹੀਂ ਵੱਡੀ ਹੋਈ, ਇਹ ਵਾਪਰ ਰਿਹਾ ਵਰਤਾਰਾ, ਬਹੁਤ ਸਿੰਸੀਅਰ ਗੱਲ ਆ, ਤਾਂ ਹੀ ਇਹ ਆਪਾਂ ਮੁੱਦੇ ਤੇ ਬੈਠੇ ਹਾਂ ਡਿਸਕਸ ਕਰਨ ਅੱਜ।
ਜੀ। ਮਾਪੇ, ਬੱਚੇ ਤੇ ਅਧਿਆਪਕ ਕਿਵੇਂ ਨੋਟ ਕਰਨ ਕਿ ਸਾਡੇ ਬੱਚੇ ਦੇ ਉੱਤੇ ਪ੍ਰੈਸ਼ਰ ਹੈ? ਕਿ ਉਹਦੇ ਵਿਸ਼ੇਸ਼ ਲੱਛਣ, ਸਥਿਤੀਆਂ ਤੁਸੀਂ ਦੱਸ ਸਕਦੇ ਹੋ ਕਿ ਇਸ ਸਥਿਤੀ ਵਿੱਚ ਜੇ ਗੁਜ਼ਰ ਰਿਹਾ, it means ਉਹ exam phobia ਜਾਂ ਕਹਿ ਲਈਏ ਕਿ ਬਹੁਤ ਜ਼ਿਆਦਾ ਤਣਾਅ ਵਿੱਚ ਦੀ ਬੱਚਾ ਗੁਜ਼ਰ ਰਿਹਾ।
ਦੇਖੋ ਜਸਵਿੰਦਰ ਜੀ, ਇੱਕ ਤਾਂ ਇਹ ਆ ਕਿ exam phobia, ਚਲੋ ਬੱਚਾ ਜਿਹੜਾ ਹੈਗਾ ਉਹ ਸਟੂਡੈਂਟ ਹੈਗਾ, ਕੈਂਡੀਡੇਟ ਹੈਗਾ, ਉਹ ਜਾ ਰਿਹਾ exam ਲਈ, ਉਹਦੇ ਤਾਂ ਚਲੋ ਹੈਗੀ ਹੈਗਾ।
ਜੀ।
ਮੈਨੂੰ ਲੱਗਦਾ ਵੀ ਇਹ ਪੇਰੈਂਟਸ ਤੇ, ਫੈਮਿਲੀ ਤੇ, ਇਵਨ ਕਿ ਸੋਸ਼ਲ ਗਰੁੱਪਸ ਤੇ, ਫਰੈਂਡ ਸਰਕਲਸ ਦੇ ਵਿੱਚ, ਸਕੂਲਾਂ ਦੇ ਵਿੱਚ, ਇੰਸਟੀਟਿਊਸ਼ਨ ਲੈਵਲ ਤੇ ਵੀ ਇਹ ਚੀਜ਼ ਇੱਕ ਪੈਨਿਕ ਅਟੈਕ ਵਾਂਗੂ ਹੁੰਦੀ ਹੈ, ਵਾਪਰਦੀ ਹੈ ਇਹ।
ਮੈਂ ਥੋੜਾ ਰੋਕ ਕੇ ਤੁਹਾਨੂੰ ਕਹਾਂ ਕਿ ਜਿਹੜੇ ਬੱਚਿਆਂ ਨੂੰ ਚੱਕਰ ਆ ਜਾਂਦਾ ਹੈ ਪੇਪਰ ਤੋਂ ਪਹਿਲਾਂ, ਉਹ ਵੀ ਇਹਦੀ ਨਿਸ਼ਾਨੀ ਹੈ। ਕੁਝ ਬੱਚੇ ਕਹਿੰਦੇ ਕਿ ਪਹਿਲਾਂ ਤਾਂ ਬਹੁਤ ਕੁਝ ਆਈ ਜਾਂਦਾ ਸੀ, ਜਦੋਂ ਪੇਪਰ ਮੂਹਰੇ ਆਇਆ ਨਾ ਸਾਰਾ ਕੁਝ ਭੁੱਲ ਗਏ।
ਹਾਂਜੀ ਜਸਵਿੰਦਰ ਜੀ, ਮੈਂ ਇਹਦੇ ਕੋਈ ਲੱਛਣ ਦੱਸਦਾ ਤੁਹਾਨੂੰ। ਜਿਵੇਂ ਇੱਕ ਤਾਂ ਇਹ ਹੈ, ਜਿਵੇਂ ਬੱਚਿਆਂ ਦਾ ਸਾਰਾ ਕੁਝ ਵਾਸ਼ ਆਊਟ ਹੋ ਜਾਣਾ, ਬਿਲਕੁਲ ਕਲੀਨ ਹੋ ਜਾਣਾ, ਵੀ ਕੁਝ ਵੀ ਨਹੀਂ ਆਉਂਦਾ, ਸਭ ਕੁਝ ਭੁੱਲ ਗਏ, ਜਾਂ ਬੱਚੇ ਨੂੰ ਪਹਿਲਾਂ ਹੀ ਡਰ ਲੱਗਣ ਲੱਗ ਗਿਆ, ਇੱਕ ਪੈਨਿਕ ਅਟੈਕ ਹੋ ਗਿਆ, ਐਂਜਾਇਟੀ ਹੋ ਗਈ, ਠੀਕ ਹੈ।
ਹਾਂਜੀ। ਜੀ।
ਇਸ ਤਰ੍ਹਾਂ ਮੰਨ ਲਓ ਪੇਪਰਾਂ ਦੇ ਦੌਰਾਨ ਭੁੱਖ ਲੱਗਣੋਂ ਹਟ ਗਈ, ਨੀਂਦ ਆਉਣੋਂ ਹਟ ਗਈ, ਠੀਕ ਹੈ। ਜਾਂ ਤਾਂ ਬੱਚਾ ਬੁੱਕ ਲੈ ਕੇ ਬੈਠੇ ਰਹਿੰਦਾ, ਭਾਵੇਂ ਕੁਝ ਸਮਝ ਆਵੇ ਨਾ ਆਵੇ, ਲਗਾਤਾਰ ਨੋ ਬ੍ਰੇਕ, ਸੌਂਦਾ ਨਹੀਂ, ਖਾਂਦਾ ਨਹੀਂ, ਪੀਂਦਾ ਨਹੀਂ, ਇੱਕ ਤਰ੍ਹਾਂ ਦਾ ਦਿਮਾਗ ਦੇ ਵਿੱਚ ਹੋ ਗਿਆ ਵੀ ਮੈਂ ਜੇ ਨਾ ਕੀਤਾ ਤਾਂ ਮੈਂ ਪਿੱਛੇ ਰਹਿ ਜਾਊਂਗਾ, ਠੀਕ ਹੈ।
ਹਾਂ।
ਬੱਚਾ ਜਿਹੜਾ ਹੈਗਾ ਇਮੋਸ਼ਨਲੀ ਅਪਸੈਟ ਹੁੰਦਾ, ਗੁੱਸਾ ਵੀ ਕਰਦਾ ਕਈ ਵਾਰੀ, ਕਈ ਵਾਰੀ ਰੋਣਾ ਸ਼ੁਰੂ ਕਰ ਦਿੰਦਾ, ਕਈ ਵਾਰੀ ਇਹ ਵੀ ਕਹਿੰਦਾ ਵੀ ਮੈਂ ਨਹੀਂ ਦੇਣਾ ਪੇਪਰ, ਆਪਾਂ ਤੋਂ ਨਹੀਂ ਹੁੰਦਾ ਇਹ, ਇਹ ਤਾਂ ਔਖਾ ਕੰਮ, ਮੈਂ ਤਾਂ ਅਗਲੇ ਸਾਲ ਦੇਊਂਗਾ।
ਇਹ ਔਖਾ ਕੰਮ ਹੈ।
ਅਵੋਇਡ ਕਰਦਾ, ਭੱਜਦਾ, ਬਹਾਨੇ ਲੱਭਦਾ, ਠੀਕ ਹੈ। ਤਾਂ ਜਾਂ ਕਿਤਾਬਾਂ ਤੋਂ ਦੂਰ ਭੱਜਦਾ, ਜਾਂ ਕਿਤਾਬਾਂ ਲੈ ਕੇ ਬੈਠਾ ਰਹਿੰਦਾ, ਠੀਕ ਆ, ਸੌਂਦਾ ਨਹੀਂ, ਬੇਚੈਨੀ ਮਹਿਸੂਸ ਕਰਦਾ, ਠੀਕ ਹੈ। ਸੋ ਇਸ ਤਰ੍ਹਾਂ ਦੇ ਲੱਛਣ ਹੈਗੇ ਨੇ।
ਬਿਮਾਰ ਹੋ ਜਾਣਾ ਡਾਕਟਰ ਸਾਹਿਬ ਪੇਪਰ ਤੋਂ ਪਹਿਲਾਂ, ਇਹ ਵੀ ਇਹ ਇਸੇ ਚ ਆਉਂਦਾ?
ਹਾਂ, ਸਿਰ ਦਰਦ, ਪੇਟ ਦਰਦ, ਘਬਰਾਹਟ, ਬੀਪੀ ਵੱਧ ਜਾਣਾ, ਹਾਰਟ ਬੀਟ ਵੱਧ ਜਾਣਾ, ਠੀਕ ਹੈ। ਇਹ ਆਮ ਲੱਛਣ ਨੇ ਜਿਹੜੇ ਉਹਦੇ ਫਿਜ਼ੀਕਲੀ ਆਪਾਂ ਨੂੰ ਸ਼ੋਅ ਹੁੰਦੇ ਨੇ ਵੀ ਇਹ ਉਹਦੇ ਪੇਪਰਾਂ ਕਰਕੇ ਦਿਮਾਗ ਦੇ ਵਿੱਚੋਂ ਚੱਲ ਰਿਹਾ, ਘਬਰਾਹਟ ਨਾਲ, ਡਰ ਨਾਲ, ਠੀਕ ਹੈ ਨਾ, ਬੀਪੀ ਦੀ ਸਮੱਸਿਆ ਆ ਗਈ, ਹਾਰਟ ਬੀਟ ਵੱਧ ਗਈ, ਇਹ ਚੀਜ਼ਾਂ ਆਉਂਦੀਆਂ ਨੇ, ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ, ਠੀਕ ਹੈ। ਬੱਚਾ ਕਈ ਵਾਰੀ ਤਾਂ ਇਹ ਹੁੰਦਾ ਵੀ ਜੇ ਕਈ ਬੱਚੇ ਮੈਂ ਦੇਖਿਆ ਜਸਵਿੰਦਰ ਜੀ, ਹਕਲਾਉਣਾ ਸ਼ੁਰੂ ਕਰ ਦਿੰਦੇ ਆ।
ਹਾਂ, ਇਹ ਹੁੰਦਾ, ਅਕਸਰ ਹੁੰਦਾ ਜੀ, ਅਕਸਰ ਹੁੰਦਾ।
ਹਕਲਾਉਣਾ ਸ਼ੁਰੂ ਕਰ ਦਿੰਦੇ ਆ। ਕਈ ਅੱਖਾਂ ਦੇ ਇਸ ਤਰ੍ਹਾਂ ਇਸ ਤਰ੍ਹਾਂ ਝਪਕਣਾ ਸ਼ੁਰੂ ਕਰ ਦਿੰਦੇ ਆ।
ਬਹੁਤ ਜ਼ਿਆਦਾ, ਹਾਂ ਜੀ।
ਠੀਕ ਹੈ, ਕਈ ਰਿਪੀਟਲੀ ਚੀਜ਼ਾਂ ਕਰੀ ਜਾਂਦੇ ਨੇ।
ਕਈ ਬਹੁਤ ਜ਼ਿਆਦਾ ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਵੀ ਇਸ ਚੋਂ ਆ।
ਹਾਂ, ਬਿਲਕੁਲ ਬਿਲਕੁਲ ਹੀ। ਕੀ ਹੁੰਦੇ ਨੇ ਉਹ, ਜਿਵੇਂ ਸ਼ਟ ਡਾਊਨ ਹੋ ਜਾਂਦੇ ਨੇ, ਜਿਵੇਂ ਕਿ ਤੁਸੀਂ ਕੋਈ ਡਿਵਾਈਸ ਨੂੰ ਸੁੱਚ ਆਫ ਕਰਤੀ ਹੁੰਦੀ ਹੈ ਨਾ, ਇਸ ਤਰ੍ਹਾਂ ਹੀ ਜਿਹੜੇ ਹੈਗੇ ਨੇ ਅਸਲ 'ਚ ਨਾ ਕੀ ਹੈ, ਜਿਹੜਾ ਜਦੋਂ ਇਸ ਤਰ੍ਹਾਂ ਦੀ ਹਾਲਾਤ ਬਣਦੀ ਹੈ, ਸਰਵਾਈਵਲ ਮੋਡ ਚਲਾ ਜਾਂਦਾ ਜਿਹੜਾ ਬ੍ਰੇਨ ਆ।
ਹਾਂ ਜੀ।
ਜਦੋਂ ਇਸ ਤਰ੍ਹਾਂ ਦਾ ਉਹ ਐਂਜਾਇਟੀ ਦੇ ਵਿੱਚ, ਫੋਬੀਆ ਦੇ ਵਿੱਚ ਗੁਜ਼ਰਦਾ, ਤਾਂ ਜਿਹੜਾ ਬਾਡੀ ਹੈ ਉਹ ਸਰਵਾਈਵਲ ਮੋਡ ਚਲੀ ਜਾਂਦੀ ਹੈ। ਉਹਨੂੰ ਐਂ ਹੁੰਦਾ ਵੀ ਆਪਣੇ ਆਪ ਨੂੰ ਬਚਾਉਣਾ ਹੈ ਬਸ, ਬੋਲੋ ਨਾ, ਖੇਡੋ ਨਾ, ਜਾਓ ਨਾ, ਐ ਨਾ ਕਰੋ, ਪੇਪਰ ਛੱਡ ਦਿਓ। ਇਵਨ ਕਿ ਜੇ ਬਹੁਤ ਵਧੀਆ ਤਿਆਰੀ ਸੀ, ਪੇਪਰ 'ਤੇ ਜਾ ਕੇ ਚਲਾ ਵੀ ਗਿਆ ਤਾਂ ਸਭ ਕੁਝ ਭੁੱਲ ਗਿਆ, ਹੱਥ ਕੰਬਣੇ ਸ਼ੁਰੂ ਹੋ ਗਏ ਜਾਂ ਸਮਝ ਹੀ ਨਹੀਂ ਆਇਆ ਵੀ ਕੀ ਪੁੱਛਿਆ ਗਿਆ, ਕੁਛ ਹੋਰ ਆਨਸਰ ਕਰਤਾ।
ਉੱਥੇ ਪਰਫਾਰਮ ਨਹੀਂ ਹੋਇਆ,
ਸੋ ਇਹ ਸਟ੍ਰੈਸ ਆ, ਇਹ ਜਿਹੜਾ ਫੋਬੀਆ ਹੈ, ਆਪਣਾ ਮੈਟਰ ਜਿਹੜਾ ਡਿਸਕਸ ਕਰ ਰਹੇ ਹਾਂ, ਮੇਨ ਚੀਜ਼ ਇਹ ਹੈ ਵੀ ਇਹ ਕਿਉਂ ਵਾਪਰਦਾ, ਇਹ ਤੋਂ ਕਿਵੇਂ ਬਚਿਆ ਜਾ ਸਕਦਾ, ਕਿਉਂਕਿ ਇਹਦੇ ਨਾਲ ਰਿਜ਼ਲਟ ਖਰਾਬ ਹੁੰਦਾ।
ਜੀ।
ਬੱਚੇ ਦੀ ਦੇਖੋ ਜ਼ਿੰਦਗੀ ਤਾਂ ਖਰਾਬ ਹੁੰਦੀ ਹੁੰਦੀ ਹੈ, ਰਿਜ਼ਲਟ ਵੀ ਖਰਾਬ ਹੁੰਦੇ ਨੇ।
ਜੀ।
ਇਹ ਤੋਂ ਕਿਵੇਂ ਬਚਣਾ ਹੈ, ਇਹਨੂੰ ਕਿਵੇਂ ਆਪਾਂ ਹੈਂਡਲ ਕਰਨਾ, ਸੌਰਟ ਆਊਟ ਕਰਨਾ, ਇਹ ਜਿਹੜਾ ਮਸਲਾ ਵਿਚਾਰਨਯੋਗ ਹੈ ਜੀ।
ਦੋਸਤੋ, ਜੁੜੇ ਰਹੋ, ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਪੜ੍ਹਨਾ ਚਾਹੀਦਾ ਹੈ, ਬੱਚੇ ਕਿਸ ਤਰੀਕੇ ਨਾਲ ਪੜ੍ਹਨ, ਮਾਪਿਆਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਕਿੰਨਾ ਟਾਈਮ ਪੜ੍ਹਨਾ ਚਾਹੀਦਾ ਹੈ, ਜਿਹੜੇ ਕਾਰਨ ਡਾਕਟਰ ਸਾਹਿਬ ਨੇ ਦੱਸੇ ਨੇ ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਸਾਰਿਆਂ ਤੇ ਗੱਲਬਾਤ ਕਰਾਂਗੇ। ਵੀਡੀਓ ਨਾਲ ਜੁੜੇ ਰਹੋ, ਤੁਹਾਡੇ ਸਵਾਲ ਹੋਏ ਤਾਂ ਕਮੈਂਟਾਂ ਦੇ ਵਿੱਚ ਜਰੂਰ ਲਿਖ ਦਿਓ। ਸਭ ਤੋਂ ਪਹਿਲਾਂ ਇੱਥੇ ਆਉਂਦੀ ਹੈ ਕਿ ਕਾਰਨ ਕੀ ਹੈ, ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਇੱਕ ਤਾਂ ਦੇਖੋ ਜੀ, ਕਾਰਨ ਦਾ ਵੱਡਾ ਹੁਣ ਜਿਹੜਾ ਕੰਪੀਟੀਸ਼ਨ ਦਾ ਯੁੱਗ ਹੈ, ਜਿਹੜਾ ਸਿਲੇਬਸ ਦਾ ਬਰਡਨ ਹੈ, ਜਿਹਨੇ ਮੁਕਾਬਲੇਬਾਜ਼ੀ ਦੇ ਵਿੱਚ ਆਪਾਂ ਨੂੰ ਪਾ ਦਿੱਤਾ ਗਿਆ।
ਇਹ ਵੱਡਾ ਕਾਰਨ ਹੈ
ਦੇਖੋ, ਇੱਕ ਤਾਂ ਇਹ ਵੱਡਾ ਕਾਰਨ, ਇੱਕ ਜਿਹੜੀ ਇਸ ਨੂੰ ਆਪਾਂ ਪਰਫਾਰਮੈਂਸ ਨੂੰ ਮੈਜਰ ਕਰਦੇ ਹਾਂ, ਮਿਣਦੇ ਹਾਂ, ਉਹ ਪੇਪਰ ਦੀ ਜਿਹੜੀ ਬਣਤਰ ਹੈ ਦੂਜਾ ਵੱਡਾ। ਇੱਕ ਤਾਂ ਦੇਖੋ ਸਿਲੇਬਸ ਵੱਧ ਗਏ, ਕੰਪੀਟੀਸ਼ਨ ਵੱਧ ਗਿਆ, ਇੱਕ ਗੱਲ ਹੈ ਇਹ।
ਜੀ।
ਫਿਰ ਆਪਾਂ ਸੋਚਦੇ ਹਾਂ ਵੀ ਦੁਨੀਆ ਅੱਗੇ ਵਧ ਰਹੀ ਆ, ਨੌਲੇਜ ਦਾ ਬਹੁਤ ਜਿਹੜੀ ਐਕਸਟੈਂਸ਼ਨ ਹੋ ਰਹੀ ਹੈ, ਤਾਂ ਚੀਜ਼ਾਂ ਜ਼ਿਆਦਾ ਸਿੱਖਣੀਆਂ ਪੈਣਗੀਆਂ।
ਜੀ।
ਇਹ ਤਾਂ ਹੁਣ ਚੀਜ਼ ਆਪਾਂ ਭੱਜ ਨਹੀਂ ਸਕਦੇ। ਫਿਰ ਆਪਾਂ ਮੈਜਰ ਕਿਵੇਂ ਕਰਨੇ ਆ ਪੇਪਰਾਂ ਦੇ ਵਿੱਚ, ਆਪਾਂ ਮਿਣਦੇ ਕੀ ਆ, ਮਾਪਦੇ ਕੀ ਆ? ਜਿਹੜਾ ਉਹ ਮਾਪਦੰਡ ਹੈ ਉਹ ਦੂਜਾ ਕਾਰਨ ਹੈ। ਸਾਰੇ 365 ਦਿਨ ਦੀ ਸਿੱਖੇ ਨੂੰ ਤੁਸੀਂ 1 ਘੰਟੇ, 2 ਘੰਟੇ, 3 ਘੰਟੇ 'ਚ ਤੈਅ ਕਰ ਦਿੰਦੇ ਹੋ।
ਆ ਬਿਲਕੁਲ।
ਇਹ ਵੀ ਨਹੀਂ ਕਿ ਕਈ ਤੁਹਾਨੂੰ ਪੇਪਰ ਮੰਨ ਲਓ ਦੇਖੋ ਹਾਈ ਲੈਵਲ ਤੇ IIT ਦੇ ਪੇਪਰ ਹੋ ਗਿਆ, ਨੀਟ ਦਾ ਪੇਪਰ ਹੋ ਗਿਆ, ਉਹ ਸਾਰੀ ਜ਼ਿੰਦਗੀ ਦੇ ਤੈਅ ਕਰ ਦਿੰਦੇ ਨੇ 2 ਘੰਟਿਆਂ 'ਚ। ਸਾਰੀ ਜ਼ਿੰਦਗੀ ਦਾ ਪਿਛਲਾ ਵੀ ਪੜ੍ਹਿਆ ਹੋਇਆ ਤੇ ਅਗਲਾ ਵੀ ਜਿਹੜਾ ਆਉਣ ਵਾਲਾ ਉਹ ਵੀ 2-3 ਘੰਟੇ 'ਚ ਤੈਅ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਵੱਡਾ ਕਾਰਨ ਹੈ, ਦੂਜਾ ਕਾਰਨ ਹੈ ਇਹ, ਹੈ ਨਾ।
ਜੀ।
ਤੀਜਾ ਕਾਰਨ ਕੀ ਹੈ ਨਾ, ਉਮੀਦਾਂ,
ਲੋੜ ਤੋਂ ਵੱਧ ਉਮੀਦਾਂ।
ਹਾਂ, ਜੇ ਮੈਂ IAS ਅਫਸਰ ਨਹੀਂ ਬਣਿਆ ਤਾਂ ਮੈਂ ਕਹਿੰਦਾ ਮੇਰਾ ਮੁੰਡਾ ਬਣੇ। ਜੇ ਤੁਸੀਂ ਡਾਕਟਰ ਨਹੀਂ ਬਣੇ ਤਾਂ ਕਹਿੰਦੇ ਮੇਰੀ ਕੁੜੀ ਡਾਕਟਰ ਨਹੀਂ ਬਣੀ। ਕੋਈ ਸੱਜਣ ਨਹੀਂ ਓਲੰਪਿਕ ਖੇਡਿਆ, ਇਕੱਲਾ ਪੜ੍ਹਾਈ 'ਚ ਨਹੀਂ, ਖੇਡਾਂ 'ਚ ਵੀ ਹੁੰਦਾ।
ਜੀ। ਖੇਡਾਂ 'ਚ ਵੀ ਹੈ ਜੀ।
ਹਾਂ, ਮੇਰਾ ਬੱਚਾ ਜਿਹੜਾ ਹੈਗਾ ਗੋਲਡ ਮੈਡਲਿਸਟ ਹੋਵੇ।
ਇੱਕ ਡਾਕਟਰ ਸਾਹਿਬ ਮੈਂ ਰੋਕ ਕੇ ਕਹਾਂ, ਇੱਕ ਦੇਖਾ ਦੇਖੀ ਦਾ ਪ੍ਰੈਸ਼ਰ ਵੀ ਹੈ ਨਾ ਕਿ ਗਵਾਂਢੀ ਨੇ ਇਹ ਕੀਤਾ, ਮਾਮੇ ਦੇ ਮੁੰਡੇ ਨੇ ਇਹ ਕੀਤਾ, ਚਾਚੇ ਦੇ ਨੇ ਇਹ ਕੀਤਾ, ਤੇ ਤੇਰੇ ਸਿਰ ਉੱਤੇ ਵੀ ਤਲਵਾਰ ਲੌਂਕਦੀ ਹੈ, ਤੂੰ ਵੀ ਇਹੀ ਕਰਨਾ।
ਹਾਂ, ਡੈਮੋ ਇਫੈਕਟ ਬਹੁਤ ਆ।
ਵੈਸੇ ਆਪਣੀ ਸੁਸਾਇਟੀ ਜਿਹੜੀ ਅੱਜ ਕੱਲ੍ਹ ਜ਼ਿਆਦਾ ਪ੍ਰਭਾਵ 'ਚ ਗੁਜ਼ਰ ਰਹੀ ਹੈ ਹੁਣ ਤਾਂ ਮੰਨ ਲਓ ਇਹ ਆਮ ਹੀ ਹੈ, ਜੇ ਕਿਸੇ ਨੇ ਗੁਆਂਢੀ ਨੇ ਕੋਠੀ ਪਾ ਲਈ ਆਪਾਂ ਵੀ ਪਾਉਣੀ ਆ, ਗੁਆਂਢੀ ਦਾ ਮੁੰਡਾ ਆਪਣਾ ਲਾਅ ਕਰਨ ਲੱਗ ਗਿਆ, ਇੰਜੀਨੀਅਰਿੰਗ ਕਰਨ ਲੱਗ ਗਿਆ ਤਾਂ ਆਪਾਂ ਵੀ ਕਰਾਉਣੀ ਹੈ।
ਜੀ। ਪਾਉਣੀ ਹੈ।
ਇਹ ਸਮੱਸਿਆ। ਮੈਂ ਤੁਹਾਨੂੰ ਇੱਕ ਗੱਲ ਕਰਦਾ ਇਸ ਤਰ੍ਹਾਂ ਹੀ ਕਿ ਕੋਈ ਵਿਦਿਆਰਥੀ ਸੀ, ਮੈਂ ਨਾਂ ਨਹੀਂ ਲੈਂਦਾ, ਤੁਸੀਂ ਵੀ ਜਾਣਦੇ ਹੋ ਆਪਣਾ ਵਿਦਿਆਰਥੀ ਸਾਂਝਾ ਰਿਹਾ ਇੱਕ ਟਾਈਮ ਉਹ, ਤਾਂ ਉਹਦੇ ਨੰਬਰ ਘੱਟ ਗਏ ਪਲੱਸ 2 ਚੋਂ।
ਜੀ। ਜੀ, ਠੀਕ ਹੈ ਜੀ।
ਤੇ ਉਹਦੇ ਫਾਦਰ ਸਾਹਿਬ ਆਏ ਤੇ ਉਹ ਕਹਿੰਦੇ ਵੀ ਕੀ ਗੱਲ ਆ ਜੀ, ਇਹ ਨੰਬਰ ਇਹਦੇ 60% ਹੀ ਆਏ ਨੇ, ਤੇ ਉਹ ਜਿਹੜੇ ਤੁਸੀਂ ਬੋਰਡ ਦੇ ਉੱਪਰ ਨੰਬਰ ਲਿਖੇ ਨੇ ਬੱਚਿਆਂ ਦੇ 95% ਆਏ ਨੇ, ਤੇ ਫੀਸ ਤਾਂ ਅਸੀਂ ਉਨੀ ਭਰੀ ਸੀ,
ਕਿਸੇ ਦੇ ਕਿੰਨੇ, ਕਿਸੇ ਦੇ ਕਿੰਨੇ, <laughs> ਸਾਡੇ ਤੇ ਕਿਉਂ ਘੱਟ ਗਏ?
ਤੇ ਸਾਡਾ ਮੁੰਡਾ ਵੀ ਡੇਲੀ ਅਸੀਂ ਖਵਾ ਪਿਆ ਕੇ ਤੋਰਦੇ ਸੀਗੇ ਤੇ ਵਰਦੀ ਵੁਰਦੀ ਪਾ ਕੇ ਤੇ ਉਹਨੀਆਂ ਕਿਤਾਬਾਂ ਲੈ ਕੇ ਦਿੱਤੀਆਂ ਮਾਸਟਰ ਜੀ, ਤੇ ਇਹ ਕੀ ਵਾਪਰਿਆ?
ਹਾਂ, ਉਹਨੀਆਂ ਕਿਤਾਬਾਂ ਲੈ ਕੇ ਦਿੱਤੀਆਂ।
ਮੁੰਡੇ ਨੂੰ ਉਹਨੇ ਕਿਹਾ, ਕਹਿੰਦਾ ਭਾਈ ਵੀ ਤੂੰ ਇਹ ਕੀ ਕੀਤਾ, ਪੈਸੇ ਮੇਰੇ ਓਨੇ ਭਰਾ ਤੇ ਤੇ ਕੰਮ ਓਨੇ ਲਾ ਤੇ ਤੇ ਨੰਬਰ ਤੇਰੇ
ਗੱਲ ਬਣੀ ਨਹੀਂ, ਪਿੱਛੇ ਰਹਿ ਗਏ,
ਤੀਜੇ ਹਿੱਸੇ ਰਹਿ ਗਿਆ, ਉਹਦੇ ਨਾਲੋਂ ਜ਼ਿਆਦਾ ਰਹਿ ਗਿਆ। ਚਲੋ ਵੀ ਟਾਈਮ ਟੱਪਿਆ, ਉਹ ਖੇਤੀਬਾੜੀ ਨਾਲ ਸੰਬੰਧਿਤ ਫੈਮਿਲੀ ਸੀ, ਤੇ ਜਦੋਂ ਪੈਡੀ ਸੀਜ਼ਨ ਆਇਆ ਤੇ ਜਿਹੜੀ ਪ੍ਰੋਡਕਸ਼ਨ ਹੋਈ ਤੇ ਮੁੰਡਾ ਨਾਲ ਗਿਆ ਤੇ ਜਦੋਂ ਹਿਸਾਬ ਕਿਤਾਬ ਜਾ ਕਰਨ ਗਏ ਤੇ ਦੇਖਿਆ ਤੇ ਉਹ 70 ਕੁ ਮਣ ਝੋਨਾ ਕਹਿੰਦੇ ਝਾੜ ਆਇਆ, ਤੇ ਉਹ ਗੁਆਂਢੀ ਸੀ ਕੋਈ ਸਰਪੰਚ, ਉਹਨਾਂ ਦਾ ਆ ਗਿਆ 90 ਮਣ, ਵੱਟ ਨਾਲ ਵੱਟ ਸੀ।
ਵੱਢਿਆ ਝੋਨਾ, ਵੱਟ ਨਾਲ ਵੱਟ ਸੀ।
ਤੇ ਉਹ ਵੀ ਹਿਸਾਬ ਕਰਕੇ ਆਏ ਤੇ ਉਹ ਮੁੰਡੇ ਨੇ ਪੁੱਛਿਆ, ਕਹਿੰਦਾ 90 ਮਣ। ਪਰ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ ਬਾਪੂ ਜੀ ਇਹ ਕੀ ਗੱਲ ਆ, ਓਨੀ ਰੇਹ ਪਾਈ, ਓਨੀ ਲਵਾਈ ਦੇ ਪੈਸੇ ਦਿੱਤੇ, ਉਹਨੇ ਟਰੈਕਟਰ ਭੰਨਿਆ, ਉਹਨਾਂ ਤੋਂ ਹੀ ਖਾ ਪੀ ਗਏ ਸਾਰੇ,
ਹੂੰ <laughs> ਹਾਂ, ਇੱਥੇ ਆ। ਹੂੰ ਹੂੰ
ਉਹਨਾਂ ਦਾ 90 ਮਣ ਤੇ ਆਪਣਾ 70 ਮਣ, ਤੇ 20 ਮਣ ਕੌਣ ਲੈ ਗਿਆ ਵਿੱਚੋਂ?
ਹਾਂ, ਕਿੱਥੇ ਗਿਆ? <laughs> ਹਾਂ,
ਹਾਂ, ਉਹ ਫਿਰ ਗੱਲ ਉਹ ਬੱਚਾ ਜੋੜ ਰਿਹਾ ਸੀ, ਦੇਖੋ ਤੁਸੀਂ ਮੈਨੂੰ ਪੁੱਛਦੇ ਸੀ ਵੀ ਤੇਰੇ ਨੰਬਰ ਕਿੱਧਰ ਗਏ।
ਦੱਸ ਰਿਹਾ ਸੀ। ਹੂੰ ਹੂੰ
ਇਸ ਤਰ੍ਹਾਂ ਉਹ ਕਹਿੰਦਾ ਕਈ ਵਾਰੀ ਚੀਜ਼ਾਂ ਇਹ ਵਾਪਰ ਜਾਂਦੀਆਂ ਨੇ ਜਸਵਿੰਦਰ, ਪਰ ਜਦੋਂ ਕੰਪੇਅਰ ਕਰਦੇ ਹਾਂ ਤਾਂ ਉਹ 'ਤੇ ਆਪਾਂ ਜਿਹੜਾ ਹੈਗਾ ਉਹ ਪ੍ਰੈਸ਼ਰ ਜਿਹੜਾ ਹੈਗਾ ਬਿਲਟ ਕਰ ਜਾਂਦੇ ਬੱਚਿਆਂ 'ਤੇ।
ਬਿਲਕੁਲ। ਹੂੰ ਕੁਛ ਮਾਪੇ, ਕੁਛ ਬੱਚੇ, ਕੁਝ ਅਧਿਆਪਕ ਤਾਂ ਇਸ ਚੀਜ਼ ਨੂੰ ਐਕਸੈਸ ਕਰ ਲੈਂਦੇ ਨੇ, ਉਹਦੇ ਉੱਤੇ ਕੰਮ ਕਰ ਦਿੰਦੇ ਨੇ ਜਦੋਂ ਉਸਨੂੰ ਆਇਡੈਂਟੀਫਾਈ ਕਰਦੇ ਨੇ। ਕੁਝ ਮਾਪੇ ਅੱਖੋਂ ਪਰੋਖਾ ਕਰ ਦਿੰਦੇ ਨੇ, ਬੱਚੇ ਨੂੰ ਤੁੰਨੀ ਰੱਖਦੇ ਨੇ, ਨੱਪੀ ਰੱਖਦੇ ਨੇ, ਉਹ ਸੰਸਕਾਰਾਂ ਦਾ ਭੰਨਿਆ, ਵੱਡਿਆਂ ਦਾ ਆਦਰ ਕਰੋ ਇਹ ਸ਼ਬਦ ਦਾ ਵੀ ਉਹ ਨਜਾਇਜ਼ ਫਾਇਦਾ ਹੀ ਚੱਕ ਜਾਂਦੇ ਨੇ। ਵੱਡਿਆਂ ਦਾ ਆਦਰ ਕਰਦਾ ਕਰਦਾ ਉਹ ਕਿਤਾਬ ਤੇ ਬੈਠਾ ਰਹਿੰਦਾ ਹੈ ਡਾਕਟਰ ਸਾਹਿਬ, ਉਹ ਪਾਸ ਵੀ ਹੋ ਜਾਂਦਾ ਹੈ, ਅੱਗੇ ਵੀ ਸੁਸਾਇਟੀ 'ਚ ਚਲਾ ਜਾਂਦਾ ਹੈ, ਪਰ ਉਹਦੇ ਅਸਰ ਕੀ ਹੁੰਦੇ ਨੇ ਅੱਗੇ ਜਾ ਕੇ ਜੇ ਅੱਖੋਂ ਪਰੋਖੇ ਕਰਕੇ ਇਸੇ ਤਰੀਕੇ ਨਾਲ, ਮੈਂ ਕਹੂੰ ਟੌਰਚਰ, ਜੇ ਤੁਸੀਂ ਬੱਚੇ ਨੂੰ ਇਸੇ ਤਰੀਕੇ ਨਾਲ ਟੌਰਚਰ ਕਰਦੇ ਰਹੋਗੇ, ਐਂ ਕਰਨਾ ਹੈ, ਐਂ ਪਰਫਾਰਮ ਕਰਨਾ ਹੈ, ਇਹਦੇ ਨਤੀਜੇ ਕੀ ਆਉਣਗੇ?
ਜਸਵਿੰਦਰ ਜੀ ਦੇਖੋ, ਇੱਕ ਤਾਂ ਜਿਹੜਾ ਇਹ ਪਿੱਤਰੀ ਅੱਤਿਆਚਾਰ ਹੈ ਕਿ ਆਪਣੇ ਦਾ ਐਂ ਕਰਦੇ ਆ, ਆਪਣੇ ਦਾ ਫਸਟ ਆਉਂਦੇ ਆ, ਆਪਣੇ ਐਂ ਕਰਦੇ ਹੁੰਦੇ ਆ, ਆਪਾਂ ਤਾਂ ਐਂ ਕਰਦੇ ਹੁੰਦੇ ਆ।
ਹੂੰ ਹੂੰ
ਦੇਖੋ ਇਹ ਇੱਕ ਤਾਂ ਜਿਹੜਾ ਹੈਗਾ ਬੱਚੇ ਵਿੱਚ ਐਨਜ਼ਾਈਟੀ, ਡਿਪਰੈਸ਼ਨ ਜੋ ਨਹੀਂ ਕਰ ਪਾਉਂਦਾ,
ਹੂੰ ਹੂੰ
ਤੁਸੀਂ ਜੋ ਉਮੀਦ ਵੱਡੀ ਕਰ ਲਈ ਉਹ ਨਹੀਂ ਕਰ ਪਾਇਆ, ਤਾਂ ਫਿਰ ਉਹ ਕਿੱਥੇ ਕਿੱਥੇ ਨਿਕਲੂਗੀ ਇਹ ਚੀਜ਼ ਇਨ ਫਿਊਚਰ?
ਜੀ।
ਉਹ ਪੱਕਾ ਹੀ ਹੈ ਇਹ ਗੱਲ। ਚਿੰਤਾ ਰੋਗ, ਐਨਜ਼ਾਈਟੀ, ਫੀਅਰ ਆਫ ਫੇਲੀਅਰ, ਜੇ ਉਹਦਾ ਡਰ ਕੀ, ਉਹ ਹਰੇਕ ਨਵੇਂ ਕੰਮ ਤੋਂ ਪਹਿਲਾਂ ਡਰੂਗਾ ਕਿ ਮੈਥੋਂ ਨਹੀਂ ਹੋਣਾ, I am loser, ਮੈਂ ਨਹੀਂ ਕਰ ਪਾਊਂਗਾ।
ਡਰ। ਹੂੰ।
ਉਹਦੀ ਜਿਹੜੀ ਕੌਨਫੀਡੈਂਸ ਲੈਵਲ ਹੈ ਉਹ ਤੁਸੀਂ ਬਹੁਤ ਲੋ ਕਰਤਾ, ਹਨਾ।
ਲੋ ਕਰਤਾ।
ਠੀਕ ਹੈ, ਇੱਕ ਜਿਹੜਾ ਹੈਗਾ ਡਿਪਰੈਸ਼ਨ ਚਲਾ ਜਾ ਸਕਦਾ ਬੱਚਾ, ਠੀਕ ਹੈ ਨਾ।
ਹੂੰ।
ਫਿਜ਼ੀਕਲੀ ਸਮੱਸਿਆਵਾਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਬੱਚੇ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪੈਨਿਕ ਅਟੈਕ ਹੋ ਗਈ, ਠੀਕ ਆ, ਦੌਰਾ ਪੈ ਜਾਣਾ, ਠੀਕ ਹੈ।
ਹੂੰ।
ਇਹ ਇੱਥੋਂ ਤੱਕ ਵੀ ਵਾਪਰਦੀਆਂ ਨੇ, ਸੁਸਾਈਡ ਟੈਂਡੈਂਸੀ ਨੇ
ਉਹ ਆਉਂਦੀਆਂ ਨੇ ਇਹਦੇ ਨਾਲ।
ਉਹ ਆਉਂਦੀਆਂ ਨੇ, ਇਨ ਫਿਊਚਰ ਉਹ ਬਿਲਡ ਵੀ ਹੁੰਦੀਆਂ ਨੇ। ਐ ਨਹੀਂ ਹੈ ਵੀ ਚੱਲ ਪੇਪਰਾਂ ਦੌਰਾਨ ਤੁਸੀਂ ਉਹ ਘਟਨਾ ਵਾਪਰ ਗਈ ਤੇ ਉਹ ਗਈ ਕਿੱਥੇ, ਉਹ ਤੁਹਾਡੇ ਬੱਚੇ ਦੇ ਮਨ ਤੇ ਉਹਦੇ ਸਰੀਰ ਤੇ ਛਪ ਗਈ।
ਹੂੰ। ਹੂੰ। ਹੂੰ।
ਉਹ ਜ਼ਿੰਦਗੀ ਦੇ ਵਿੱਚ ਐਂ ਥੋੜ੍ਹੀ ਇਕੱਲੇ ਪੜ੍ਹਾਈ ਦੇ ਇਮਤਿਹਾਨ ਹੁੰਦੇ ਨੇ, ਜ਼ਿੰਦਗੀ ਦੇ ਆਪਦੇ ਬਹੁਤ ਵੱਡੇ ਇਮਤਿਹਾਨ ਨੇ, ਉਹ ਸਾਰੇ ਇਮਤਿਹਾਨਾਂ 'ਚ ਇਸ ਚੀਜ਼ ਨੂੰ ਫੇਸ ਕਰਦਾ ਉਹ।
ਆ ਬਿਲਕੁਲ ਜੀ। ਹੂੰ।
ਇੱਕ ਤਾਂ ਇਹ ਗੱਲ ਹੈ, ਠੀਕ ਹੈ,
ਹਰ ਇਮਤਿਹਾਨ ਤੋਂ ਪਹਿਲਾਂ ਉਹ ਡਰ ਦੇ ਵਿੱਚ ਦੀ ਗੁਜ਼ਰੂਗਾ।
ਡਰ ਦੇ ਵਿੱਚ ਉਹ ਡਰ, ਉਹੀ ਪੈਨਿਕ, ਫੀਲਿੰਗ ਆਫ ਫੇਲੀਅਰ, ਹਨਾ, ਉਹੀ ਲੱਗੂ ਮੈਂ ਕੰਪੀਟ ਨਹੀਂ ਕਰ ਪਾਊਂਗਾ।
ਹਾਂ, ਡਰ ਦਾ ਤੇ ਹਾਰ ਦਾ ਭਾਵ ਅੰਦਰ ਪੈ ਜੂ।
ਉਹ ਜਿਹੜਾ ਮਨੋਬਲ ਡਿੱਗ ਪੈਂਦਾ ਨਾ, ਉਹ ਦੁਬਾਰੇ ਖੜਾ ਨਹੀਂ ਹੁੰਦਾ, ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ।
ਹੂੰ। ਹੂੰ।
ਸਗੋਂ ਹਾਂ, ਜਿਹੜੀ ਗੱਲ ਇਹ ਮੈਂ ਸਿੰਪਲੀ ਕਹਾਂ ਕਿ ਇਹਨੂੰ ਉੱਥੇ ਤੁਸੀਂ ਮੌਕੇ 'ਤੇ ਹੱਲ ਕਿਉਂ ਨਹੀਂ ਕਰਦੇ?
ਜੀ। ਹੂੰ।
ਮੌਕੇ 'ਤੇ ਹੱਲ ਹੋ ਸਕਦੀ ਹੈ, ਤੁਸੀਂ ਮੇਰੀ ਗੱਲ ਨੂੰ ਸਮਝੋ ਨਾ।
ਜੀ ਜੀ।
ਸਟ੍ਰੈਸ ਹੈ, ਇਹਨੂੰ ਕਹਿੰਦੇ stress management during ਦਾ exam.
ਜੀ।
ਜੇ ਸਟ੍ਰੈਸ ਉਹਨੂੰ ਮੈਨੇਜ ਕੀਤਾ ਜਾ ਸਕਦਾ ਬੱਚੇ ਨੂੰ ਥੋੜ੍ਹਾ।
ਹੂੰ।
ਇੱਕ ਤਾਂ ਹੈਗਾ ਵੀ ਸਟੱਡੀ ਦਾ ਤੁਹਾਡਾ ਜਿਹੜਾ ਹੈਗਾ ਕੋਈ।
ਤੁਸੀਂ ਮੇਰਾ ਸਵਾਲ ਲੈ ਲਿਓ ਜੀ, ਸਵਾਲ ਹੀ ਮੇਰਾ ਇਹ ਹੈ, ਜੁੜਦਾ ਹੀ ਇਸੇ ਨਾਲ, ਕਿ ਹੁਣ ਹੱਲ ਆਨੀ ਆ ਜਾਓ ਵੀ ਹੱਲ ਦੱਸਗੇ ਇਹਦਾ, ਸੋਲੂਸ਼ਨ ਦੱਸਗੇ ਇਹਦਾ ਕਿ ਕੀ ਸੋਲੂਸ਼ਨ ਆ, ਫਿਰ ਕਿਵੇਂ ਇਹਨੂੰ ਹੱਲ ਕਿਵੇਂ ਕੀਤਾ ਜਾ ਸਕਦਾ ਹੈ।
ਹਾਂਜੀ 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 ਹਾਂ ਜਸਵਿੰਦਰ ਜੀ, ਮੈਂ ਉਹੀ ਗੱਲ ਕੰਟੀਨਿਊ ਕਰ ਰਿਹਾ ਸੀ।
ਹੂੰ।
ਤੇ ਇਹ ਚੀਜ਼ਾਂ ਨੇ ਜਦੋਂ ਮੰਨ ਲਓ ਆਪ ਨੂੰ ਪਤਾ ਹੈ ਕਿ ਬੱਚਾ ਡਰ ਗਿਆ, ਪੈਨਿਕ ਹੋ ਗਿਆ, ਤਾਂ ਫਿਰ ਮਾਪਿਓ ਤੋਂ ਵੱਧ ਹੋਏ ਪਏ ਆ, ਟੀਚਰ ਤੋਂ ਵੱਧ ਹੋਏ ਪਏ ਆ, ਫਿਰ ਹੱਲ ਕੌਣ ਕਰੂਗਾ?
ਜੀ। ਹੂੰ।
ਪਹਿਲਾਂ ਤਾਂ ਇਸ ਗੱਲ ਨੂੰ ਸਮਝ ਲਿਆ ਜਾਵੇ ਕਿ ਤੁਹਾਡਾ ਬੱਚਾ, ਮੈਂ ਪਹਿਲਾਂ ਵੀ ਕਿਹਾ ਸੀ, ਉਹ ਰੈਂਕ ਨਹੀਂ ਹੈਗਾ, ਇਨਸਾਨ ਆ ਉਹ, ਠੀਕ ਹੈ।
ਹੂੰ। ਠੀਕ।
ਤੇ ਕੋਈ exam ਜਿਹੜਾ ਲਾਸਟ ਵਨ ਨਹੀਂ ਹੈਗਾ। ਇਹ ਕਦੇ ਨਹੀਂ ਹੋਇਆ ਜਿਹੜਾ ਪੇਪਰਾਂ 'ਚ ਫੇਲ ਹੋ ਗਿਆ ਸੀ, ਨੰਬਰ ਘੱਟ ਲੈ ਗਏ ਸੀ, ਉਹਨੇ ਜ਼ਿੰਦਗੀ 'ਚ ਕੁਛ ਨਾ ਕੀਤਾ ਹੋਵੇ।
ਹੂੰ। ਹੂੰ।
ਬਹੁਤ ਸਾਰੀਆਂ ਐਗਜ਼ਾਮਪਲਾਂ ਪਈਆਂ ਨੇ ਆਪਣੇ ਕੋਲੇ ਵੀ ਇੱਥੋਂ 10ਵੀਂ 'ਚੋਂ ਫੇਲ ਹੋ ਗਿਆ, ਮੁੜ ਕੇ ਕਿਸੇ ਗੇਮ ਦੇ ਵਿੱਚ ਉਹ ਸੁਪਰਸਟਾਰ ਬਣ ਗਿਆ, ਉਹ ਕਿਸੇ ਫਿਲਮ ਇੰਡਸਟਰੀ ਚਲਾ ਗਿਆ, ਕਿਸੇ ਬਿਜ਼ਨਸ ਚਲਾ ਗਿਆ।
ਹਾਂ ਬਿਲਕੁਲ। ਹੂੰ। ਹੂੰ। ਹੂੰ।
ਸੋ ਕੋਈ exam ਲਾਸਟ ਨਹੀਂ ਹੈ ਤੇ ਕੋਈ ਤੁਹਾਡੀ ਜਿਹੜੀ ਫੇਲੀਅਰ ਆ ਉਹ ਫੋਰਐਵਰ ਨਹੀਂ ਤੈਅ ਕਰਦਾ।
ਸਹੀ। ਸਹੀ।
ਪੇਪਰ 'ਚੋਂ ਫੇਲ ਹੋ ਗਏ, ਨੰਬਰ ਘੱਟ ਗਿਆ, ਦਾ ਮਤਲਬ ਇਹ ਨਹੀਂ ਜ਼ਿੰਦਗੀ 'ਚ ਤੁਸੀਂ ਫੇਲ ਹੋ ਗਏ। ਪਹਿਲਾਂ ਤਾਂ ਇਹ ਮੰਨ ਲਓ ਗੱਲ ਨੂੰ, ਬੱਚੇ ਨੂੰ ਇਸ ਗੱਲ ਨੂੰ ਦੱਸ ਦਿਓ ਕਿ ਠੀਕ ਆ, ਖੁਸ਼ ਹੋ ਕੇ ਕਰੋ, ਪਰ ਇਹਦਾ ਕੋਈ ਐਂ ਨਹੀਂ ਹੈਗਾ ਤੁਸੀਂ ਇਹਨੂੰ ਫੋਬੀਆ 'ਚ ਨਹੀਂ ਲੈ ਕੇ ਜਾਣਾ।
ਹੂੰ। ਹੂੰ। ਹੂੰ।
ਇੱਕ ਤਾਂ ਇਹ ਹੈ ਕਿ ਆਪਾਂ ਜੀ ਕਹਿੰਦੇ ਹਾਂ ਔਰਲੀ ਕਾਉਂਸਲਿੰਗ ਕਰਨੀ ਬੱਚੇ ਨੂੰ, ਉਹਨੂੰ ਹੱਲਾਸ਼ੇਰੀ ਜਿਵੇਂ ਤੁਸੀਂ ਕਿਹਾ ਸੀ ਦੇਣੀ ਆ ਵੀ ਕੋਈ ਗੱਲ ਨਹੀਂ।
ਜੀ।
ਪਹਿਲਾਂ ਕਹਿੰਦਾ ਡੀਸੀ ਲੱਗੇ ਸੀ, ਠੀਕ ਹੈ, ਹਾਲਾਂਕਿ ਡੀਸੀ ਲੱਗਣਾ ਹੁੰਦਾ ਪੜ੍ਹ ਕੇ ਹੀ ਲੱਗਦੇ ਨੇ, ਠੀਕ ਹੈ ਨਾ।
ਹੂੰ। ਬਿਲਕੁਲ, ਪਰ ਇਹ ਹੱਲਾਸ਼ੇਰੀ ਲਈ ਸ਼ਬਦ ਆ।
ਹੱਲਾਸ਼ੇਰੀ ਦੇ ਸ਼ਬਦ ਵੀ ਕੋਈ ਗੱਲ ਨਹੀਂ, ਜੇ ਇਨ ਰੇਅਰ ਕੇਸ ਤੂੰ ਫੇਲ ਹੁੰਦਾ, ਤੂੰ ਨਹੀਂ ਕਰ ਪਾਉਂਦਾ, ਕੋਈ ਨਹੀਂ, ਵੀ ਆਰ ਵਿਦ you, ਤੇਰੇ ਨਾਲ ਆ ਬੱਚੇ ਅਸੀਂ, ਤੂੰ ਕਰ ਰਿਹਾ ਆਪਦੀ ਕੋਸ਼ਿਸ਼, ਜਿੰਨੀ ਤੇਰੀ ਕਪੈਸਿਟੀ ਤੂੰ ਕਰ ਰਿਹਾ, ਜੇ ਨਹੀਂ ਹੋਇਆ ਤਾਂ ਕੋਈ ਗੱਲ ਨਹੀਂ, ਤਾਂ ਤੂੰ ਤਾਂ ਵੀ ਸਵੀਕਾਰ ਹੈ।
ਹੂੰ। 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 ਹੂੰ।
ਇੱਕ ਤਾਂ ਉਹ ਬੱਚੇ ਨੂੰ ਇਹ ਭਰੋਸਾ ਤਾਂ ਹੋਵੇ ਨਾ, ਟਰਸਟ ਦਾ ਬਿਲਡ ਅਪ ਹੋਵੇ।
ਹੂੰ।
ਇੱਕ ਤਾਂ ਇਹ ਗੱਲ ਆ। ਦੂਜੀ ਕੋਈ ਟੈਕਨੀਕਲ ਗੱਲਾਂ ਨਹੀਂ, ਜਿਵੇਂ ਤੁਹਾਡਾ ਜਿਹੜਾ ਪੜ੍ਹਾਈ ਦੇ ਮੰਨ ਲਓ ਆਪਾਂ ਪੜ੍ਹਾਈ ਤੇ ਮੇਨ ਲੈ ਕੇ ਚੱਲੇ ਹਾਂ ਕਿ ਤੁਹਾਡਾ ਜਿਹੜਾ ਕੋਈ ਸਾਲ ਦੀ ਜਿਹੜੀ ਹੈਗੀ ਉਹ ਸਟੱਡੀ ਦੀ ਜਿਹੜੀ ਹੈਗੀ ਕੋਈ ਟਾਈਮ ਟੇਬਲ ਬਣਿਆ ਹੋਵੇ, ਜੇ ਤੁਹਾਡਾ ਜਿਹੜਾ ਟਾਈਮ ਟੇਬਲ ਵਧੀਆ ਬਣਿਆ ਹੋਇਆ, ਜਿਹੜਾ ਪੈਟਰਨ ਤੁਸੀਂ ਸੈੱਟ ਕੀਤਾ ਹੋਇਆ, ਤਾਂ ਉਹ ਸਟ੍ਰੈਸ ਘਟਾਊਗਾ।
ਜੀ ਜ਼ਰੂਰ। ਜੀ। ਹੂੰ।
ਫੋਰ ਐਗਜ਼ਾਮਪਲ, ਸਾਰੇ ਸਾਲ ਦਾ ਬੱਚਾ ਪੜ੍ਹੀ ਜਾਂਦਾ, ਤਾਂ ਮੌਕੇ 'ਤੇ ਆ ਕੇ ਐਂ ਸਟ੍ਰੈਸ ਨਹੀਂ, ਉਹ ਘੱਟ ਆਊਗਾ ਉਹ, ਕਿਉਂਕਿ ਐਂ ਤਾਂ ਹਾਂ, ਤੁਸੀਂ ਦੇਖੋ, ਤੁਸੀਂ ਇੱਕ ਦਿਨ ਘਿਓ ਪਾ ਕੇ ਪੀ ਕੇ ਤਕੜਾ ਨਹੀਂ ਹੁੰਦਾ ਕੋਈ।
ਹਾਂ। ਹੂੰ ਇੱਕੇ ਦਿਨ ਕਿਤਾਬ ਪੜ੍ਹਨ ਨਾਲੋਂ ਚੰਗਾ ਹੈ। ਹਾਂ,
ਰੋਜ਼ ਡੰਡ ਮਾਰਦਾ, ਰੋਜ਼ ਘਿਓ ਖਾਂਦਾ, ਰੋਜ਼ ਭੱਜਦਾ, ਤੇ ਉਹ ਤਕੜਾ ਹੋ ਕੇ ਮੈਦਾਨ 'ਚ ਆਊਗਾ।
ਬਿਲਕੁਲ।
ਬੱਚਾ ਪਿੱਛੇ ਤੋਂ ਪੜ੍ਹਨਾ ਸ਼ੁਰੂ ਕਰ ਰਿਹਾ, ਪੜ੍ਹਦਾ ਆ ਰਿਹਾ, ਤਾਂ ਕਾਫੀ ਹੱਦ ਤੱਕ ਸਟ੍ਰੈਸ ਮੈਨੇਜ ਹੁੰਦਾ ਹੈ।
ਹੂੰ ਹੂੰ
ਦੂਜੀ ਗੱਲ ਕੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕੰਪੇਅਰ ਨਾ ਕਰੋ, ਠੀਕ ਹੈ ਨਾ?
ਸਹੀ ਹੈ। ਹੂੰ
ਬੱਚੇ ਨੂੰ ਕੰਪੇਅਰ ਨਾ ਕਰੋ, ਉਹਨੂੰ ਥੋੜ੍ਹਾ ਜਿਹਾ ਇਮੋਸ਼ਨਲੀ ਸਪੋਰਟ ਕਰੋ।
ਹੂੰ ਬਿਲਕੁਲ।
ਜਦੋਂ ਮੰਨ ਲਾ ਮੈਂ ਦੇਖਿਆ ਜਦੋਂ ਜਮਾਂ ਪ੍ਰੈਸ਼ਰ ਹੁੰਦਾ ਤਾਂ ਉਦੋਂ ਉਹਨੂੰ ਪਿਆਰ ਦੀ, ਇਮੋਸ਼ਨਲ ਜਿਹੜੀ ਹੈਗੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ।
ਹੂੰ
ਈਵਨ ਕਿ ਜੇ ਤੁਸੀਂ ਖਾਣਾ ਪਿਆਉਣਾ ਤਾਂ ਉਹਦੇ ਕੋਲੇ ਬਹਾ ਕੇ ਖਵਾਇਆ ਪਿਆਇਆ, ਹੱਸੇ ਖੇਡੇ ਉਹਦੇ ਨਾਲ, ਹੈ ਨਾ? ਕੋਈ ਫਿਜ਼ੀਕਲ ਐਕਟੀਵਿਟੀ ਇਨਵੋਲਵ ਕਰ ਲਓ।
ਹੂੰ ਹਾਂ, ਬਿਲਕੁਲ।
ਤੁਸੀਂ ਦੇਖੋ ਨਾ ਵੀ 24 ਘੰਟੇ ਦੇ ਵਿੱਚ ਤੁਸੀਂ 1 ਘੰਟਾ ਫਿਜ਼ੀਕਲੀ ਕਰ ਲਓ, ਉਹਦੀ ਰੀਕ੍ਰੀਏਸ਼ਨ ਕਰੋ, ਕਿਸੇ ਤੁਸੀਂ ਬਾਹਰ ਘੁੰਮਣ ਚਲੇ ਗਏ ਜਾਂ ਹਾਸੇ ਖੇਡੇ, ਫੈਮਿਲੀ ਟਾਈਮ ਸਪੈਂਡ ਕੀਤਾ, ਉਹਨੂੰ ਰਿਲੈਕਸ ਕਰੋ।
ਹੂੰ ਹਾਂ।
ਜਿਵੇਂ ਆਪਾਂ ਗੇਮ 'ਚ ਕਹਿੰਦੇ ਕੂਲ ਡਾਊਨ ਕਰਨਾ, ਐਕਸਰਸਾਈਜ਼ ਕੀਤੀ, ਬਹੁਤ ਹੈਵੀ ਐਕਸਰਸਾਈਜ਼ ਕੀਤੀ, ਫਿਰ ਕੂਲ ਡਾਊਨ ਕਰਨਾ ਜ਼ਰੂਰੀ ਹੈ, ਹੈ ਨਾ?
ਹੂੰ ਜ਼ਰੂਰੀ ਹੈ, ਜ਼ਰੂਰੀ ਹੈ।
ਬ੍ਰੇਨ ਚੱਲੀ ਜਾਂਦਾ, ਸਵੇਰ ਦਾ ਚੱਲੀ ਜਾਂਦਾ, ਉਹਨੂੰ ਰਿਲੈਕਸ ਕਰਨਾ ਜ਼ਰੂਰੀ ਹੈ, ਹੈ ਨਾ?
ਹੂੰ ਜ਼ਰੂਰੀ ਹੈ।
ਉਹਦੇ ਜਿਹੜੇ ਮਸਲ ਨੇ, ਹੈ ਨਾ, ਉਹਨਾਂ ਨੂੰ ਕਵਰ ਅਪ ਕਰਨਾ ਜ਼ਰੂਰੀ ਹੈ। ਇਹ ਚੀਜ਼ਾਂ ਹੋ ਸਕਦੀਆਂ ਨੇ, ਠੀਕ ਹੈ।
ਹੂੰ
ਕਾਉਂਸਲਿੰਗ ਜ਼ਰੂਰੀ ਹੈ। ਮੈਂ ਤਾਂ ਕਹਿੰਦਾ ਕਾਉਂਸਲਿੰਗ ਆਪਣੇ ਪਤਾ ਕੀ ਹੈ ਨਾ, ਆਪਣੇ ਕਾਉਂਸਲਿੰਗ ਨੂੰ ਬਹੁਤ ਜਿਹੜਾ ਹੈਗਾ ਨਾ ਇਗਨੋਰ ਕੀਤਾ ਹੋਇਆ,
ਹੂੰ ਗਿਣਤੀ 'ਚ ਹੀ ਨਹੀਂ ਰੱਖਿਆ।
ਗਿਣਤੀ 'ਚ ਨਹੀਂ ਰੱਖਿਆ। ਮੰਨ ਲਓ ਜੇ ਹੁਣ ਬਾਹਰ ਤੁਸੀਂ ਚੰਗੇ ਖਿਡਾਰੀ ਦੇਖੋ, ਚੰਗੇ ਜਿਹੜੇ ਸਕਾਲਰ ਨੇ, ਉਹਨਾਂ ਦੇ ਕਾਉਂਸਲਰ ਜਿਹੜੇ ਹੈਗੇ ਨੇ, ਹੈ ਨਾ, ਉਹ ਬਹੁਤ ਮੇਜਰ ਪਾਰਟ ਪਲੇ ਕਰਦੇ ਨੇ।
ਹੂੰ ਬਿਲਕੁਲ ਜੀ।
ਕੋਚ ਇੱਕ ਹੋਊਗਾ ਕਿਸੇ ਖਿਡਾਰੀ ਦਾ, 8 ਉਹਦੇ ਕਾਉਂਸਲਰ ਹੋਣਗੇ ਵੀ ਤੇਰਾ ਅੱਜ ਮਨੋਬਲ ਕਿਹੋ ਜਿਹਾ, ਠੀਕ ਹੈ ਨਾ, ਤੇਰਾ ਅੱਜ ਮੂਡ ਕਿਹੋ ਜਿਹਾ ਨਾ, ਫੇਸ ਐਕਸਪ੍ਰੈਸ਼ਨ ਕਿਹੋ ਜਿਹੇ ਨੇ, ਉਹ ਜੱਜ ਕਰਦੇ ਨੇ ਚੀਜ਼ਾਂ ਨੂੰ।
ਹੂੰ ਹੂੰ ਹੂੰ
ਆਪਣੇ ਤਾਂ ਮੰਨ ਲਓ ਸਟੱਡੀ ਦੇ ਵਿੱਚ ਤਾਂ ਮੈਂ ਦੇਖਿਆ ਵੀ ਜਿਵੇਂ ਕਿ ਟੀਚਰ ਹੈ, ਟੀਚਰ ਹੀ ਹੈ, ਕਾਉਂਸਲਰ ਵੀ ਉਹੀ ਹੈ, ਗਾਈਡ ਵੀ ਉਹ ਆ, ਟੀਚਰ ਵੀ ਉਹ ਆ।
ਹਾਂ, ਬਿਲਕੁਲ।
ਇੱਥੇ ਵਧੀ ਮੈਂ ਇਸ ਗੱਲ ਦੀ ਕਮੀ ਮਹਿਸੂਸ ਕਰਦਾ ਸਾਡੇ ਸਿਸਟਮ ਦੇ ਵਿੱਚ ਬੱਚਿਆਂ 'ਚ ਪੜ੍ਹਾਈ ਤੌਰ 'ਤੇ।
ਹੂੰ
ਮਾਂ ਪਿਓ ਦੀ ਕਾਉਂਸਲਿੰਗ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਦੇਖੋ, ਬਾਇਓਲੋਜੀਕਲੀ ਪੇਰੈਂਟਸ ਬਣਨਾ ਕੋਈ ਵੱਡੀ ਗੱਲ ਨਹੀਂ ਹੈਗੀ।
ਜ਼ਰੂਰੀ ਹੈ, ਜ਼ਰੂਰੀ ਹੈ ਜੀ। ਹੂੰ
ਇਵਨ ਕਿ ਐਨੀਮਲਸ ਜਿਹੜੇ ਹੈਗੇ ਨੇ, ਕਲਚਰ ਨਹੀਂ ਹੈਗੇ, ਉਹ ਵੀ ਬਣੀ ਜਾਂਦੇ ਆ, ਬੱਚੇ ਉਹ ਵੀ ਪੈਦਾ ਕਰੀ ਜਾਂਦੇ ਆ।
ਬਣੀ ਜਾਂਦੇ ਆ, ਹੂੰ
ਪਰ ਸੋਸ਼ਲ ਪੇਰੈਂਟਿੰਗ ਕਰਨੀ ਹੈ ਤੁਸੀਂ, ਮਾਂ ਪਿਓ ਬਣਨਾ ਹੈ, ਠੀਕ ਹੈ, ਤੇ ਉਹ ਸੋਸ਼ਲੀ ਬਣਨਾ ਹੈ ਉਹ ਜਿਹੜਾ ਹੈਗਾ ਉਹਦੇ ਲਈ ਪੇਰੈਂਟਸ ਦੀ ਕਾਉਂਸਲਿੰਗ ਵੀ ਜ਼ਰੂਰੀ ਹੈ।
ਹੂੰ ਜੀ। ਹੂੰ ਇੱਕ ਛੋਟਾ ਜਿਹਾ ਸਵਾਲ ਮੇਰਾ ਆਪਣਾ ਹੈ, ਬੱਚਿਆਂ ਦੇ ਮੈਂ ਐਂਗਲ ਤੋਂ ਕਰ ਰਿਹਾ। ਪਹਿਲਾਂ ਵੀ ਤਿਆਰੀ ਕਰ ਲਈ, ਪਹਿਲਾਂ ਵੀ ਟਾਈਮ ਟੇਬਲ ਬਣਾ ਲਿਆ, ਪਰ ਪੇਪਰਾਂ ਵਾਲੀਆਂ ਛੁੱਟੀਆਂ ਜਿਹੜੀਆਂ ਇੱਕ ਜਾਂ ਦੋ ਹੁੰਦੀਆਂ ਤੇ ਪੇਪਰਾਂ ਵਾਲਾ ਦਿਨ ਜਿਹੜਾ ਮਾਰਨਿੰਗ ਹੁੰਦੀ ਹੈ, ਬੱਚੇ ਕਿਵੇਂ ਪੜ੍ਹਨ?
ਹੂੰ ਹੂੰ ਹੂੰ
ਕੋਈ ਫਾਰਮੂਲਾ ਹੈ ਵੀ ਇੰਨਾ ਕੁ ਪੁੱਤਰੋ ਐਂ ਪੜ੍ਹੋ, ਇੰਨਾ ਕੁ ਐਂ ਪੜ੍ਹੋ ਤੇ ਐਂ ਜੀ ਰਹੋ ਉਸ ਦਿਨ?
ਜਸਵਿੰਦਰ ਜੀ, ਦੇਖੋ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਜੇ ਮੈਂ ਕਹਾਂ ਵੀ ਇਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ, ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ, ਫਾਰਮੂਲਾ ਤਾਂ ਮੈਂ ਨਹੀਂ ਕਹੂੰਗਾ, ਪਰ ਇੱਕ ਨਾ ਤਰੀਕੇ ਆ ਸਿੱਖਣ ਦੇ।
ਜੀ ਜੀ। ਹੂੰ
ਜੇ ਮੈਂ ਸਾਈਕੋਲੋਜੀਕਲੀ ਗੱਲ ਕਰਾਂ, ਜਿਵੇਂ ਕੁਝ ਨਿਊਰੋਟ੍ਰਾਂਸਮੀਟਰ ਹੁੰਦੇ ਨੇ ਜਿਹੜੇ ਨਿਊਰੋਪਾਥ ਬਣਦੇ ਨੇ ਬ੍ਰੇਨ ਦੇ, ਜਿਹੜੇ ਆਪਣੇ ਬਿਹੇਵੀਅਰ ਨੂੰ, ਸੋਸ਼ਲ ਬਿਹੇਵੀਅਰ ਨੂੰ ਤੈਅ ਕਰਦੇ ਨੇ ਵੀ ਆਪਾਂ ਕਿਵੇਂ ਬਿਹੇਵ ਕਰਾਂਗੇ ਕਿਸੇ ਪਾਰਟੀਕੂਲਰ ਪੋਜੀਸ਼ਨ ਦੇ ਵਿੱਚ, ਸਟ੍ਰੈਸ 'ਚ, ਫੀਅਰ 'ਚ, ਐਂਗਰ 'ਚ ਆਪਾਂ ਬਿਹੇਵ ਕਿਵੇਂ ਕਰਾਂਗੇ, ਤਾਂ ਉਹ ਨਾ ਇੱਕ ਕਨੈਕਸ਼ਨ ਬਣਦੇ ਨੇ।
ਜੀ। ਕਿਵੇਂ ਕਰਾਂਗੇ।
ਨਿਊਰੋਟ੍ਰਾਂਸਮੀਟਰ ਜਿਹੜੇ ਹੈਗੇ ਨੇ ਆਪਣੇ ਹਾਰਮੋਨ ਥਰੂ ਉਹ ਆਪਣੇ ਫੀਅਰ ਨੂੰ, ਸਟ੍ਰੈਸ ਨੂੰ ਕੰਟਰੋਲ ਕਰਦੇ ਨੇ। ਉਹ ਕੰਟਰੋਲ ਕਰਨਾ ਸਿੱਖਣਾ ਹੁੰਦਾ, ਉਹ ਫੈਮਿਲੀ ਚੋਂ, ਠੀਕ ਹੈ, ਤੁਹਾਡੇ ਸਕੂਲ ਚੋਂ, ਇਨਵਾਇਰਨਮੈਂਟ ਚੋਂ ਉਹ ਸਿੱਖੀ ਜਾਂਦੀ ਚੀਜ਼ ਪਹਿਲਾਂ। ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਵੀ ਬੱਚੇ ਕਿਵੇਂ ਕਰਨ, ਮੈਂ ਕਹਿੰਦਾ ਵੀ ਉਹ ਸਿੱਖੋ ਚੀਜ਼ਾਂ, ਤੁਸੀਂ ਫੇਸ ਕਰਨੀਆਂ ਸਿੱਖੋ, ਪਹਿਲਾਂ ਸਿੱਖਿਆ ਜਾਊਗਾ ਉਹ।
ਬਿਲਕੁਲ। ਫੇਸ ਕਰਨਾ ਸਿੱਖੋ।
ਦੂਜੀ ਗੱਲ ਕੀ ਹੈ, ਠੀਕ ਹੈ, ਕੱਲ੍ਹ ਨੂੰ ਪੇਪਰ ਆ, ਦੇਖੋ ਸਾਰਿਆਂ ਵਾਸਤੇ ਹੀ ਆ ਨਾ ਉਹ, ਇੱਕ ਕਾਮਨ exam ਹੈ ਤੇ ਸਾਰੇ ਬੱਚੇ ਜਿਹੜੇ ਉਸੇ ਉਮਰ ਦੇ ਨੇ, ਉਹ ਉਸੇ ਉਮਰ ਦੇ ਨੇ, ਇੱਕੋ ਜਿਹੇ ਨੇ ਨਾ ਉਹ, ਤੇ ਸਾਰੇ ਉਹਦੇ 'ਚ ਬੈਠ ਰਹੇ ਨੇ।
ਹਾਂ ਬਿਲਕੁਲ, ਹਾਂ। ਸਹੀ ਆ, ਹਾਂ ਬਿਲਕੁਲ।
ਫਿਰ ਇੱਕ ਬੱਚਾ ਜੇ ਉਹਦੇ 'ਚ ਜ਼ਿਆਦਾ ਨੋਰਮਲ ਹੈ ਨਾ ਸਟ੍ਰੈਸ ਲੈ ਰਿਹਾ ਤਾਂ ਉਹਦੀ ਸਮੱਸਿਆ ਇਹ। ਸੋ ਬੱਚੇ ਇੱਕ ਤਾਂ ਇਹ ਨੇ, ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਵਾਂਗਾ, ਕੋਈ ਗੱਲ ਨਹੀਂ, ਕੋਈ ਪੇਪਰ ਲਾਸਟ ਨਹੀਂ ਹੁੰਦਾ, exam ਲਾਸਟ ਨਹੀਂ ਹੁੰਦਾ। ਇੱਕ ਤਾਂ ਤੁਸੀਂ ਡਰ ਨੂੰ ਛੱਡੋ, ਹਾਂ, ਡਰ ਛੱਡ ਕੇ ਜਿੰਨਾ ਕਰ ਸਕਦੇ ਹੋ ਓਨਾ ਕਰੋ।
ਡਰ ਛੱਡ ਕੇ ਚੱਲੋ।
ਪੇਪਰ ਤੋਂ ਪਹਿਲਾਂ ਵਧੀਆ ਆਪਦਾ ਚੰਗੀ ਨੀਂਦ ਲਓ, ਠੀਕ ਹੈ, ਚੰਗਾ ਖਾਓ ਪੀਓ, ਆਪਦਾ ਹੱਸੋ ਖੇਡੋ ਤੇ ਫੀਅਰਲੈਸ ਹੋ ਕੇ ਪੇਪਰ ਦੇ ਵਿੱਚ ਜਾਓ।
ਠੀਕ।
ਤੁਹਾਨੂੰ ਜਿੰਨਾ ਆਉਂਦਾ ਹੈ, ਜੇ ਤੁਸੀਂ ਫੀਅਰਲੈਸਲੀ ਪੇਪਰ ਬਹਿੰਦੇ ਹੋ ਤਾਂ ਤੁਸੀਂ ਵਧੀਆ ਜਿਹੜਾ ਹੈ ਉੱਥੇ ਰਿਜ਼ਲਟ ਜਿਹੜਾ ਹੈਗਾ ਤੁਹਾਡਾ ਆਊਗਾ, ਪੇਪਰ ਤੁਸੀਂ ਪਰਫਾਰਮੈਂਸ ਤੁਹਾਡੀ ਵਧੀਆ ਰਹੂਗੀ।
ਜੀ।
ਇਨ ਕੇਸ ਜੇ ਤੁਸੀਂ ਸਟ੍ਰੈਸ ਚਲੇ ਜਾਂਦੇ ਹੋ, ਫੋਬੀਏ ਦਾ ਸ਼ਿਕਾਰ ਹੋ ਜਾਂਦੇ ਹੋ, ਤਾਂ ਇਨ ਕੇਸ ਨਾ ਤੁਹਾਡਾ ਰਿਜ਼ਲਟ ਜਿਹੜਾ ਹੈਗਾ ਬਹੁਤ ਭੈੜਾ ਹੁੰਦਾ ਹੈ।
ਜੀ। ਮਾਪਿਆਂ ਲਈ ਇੱਕ ਸ਼ਬਦ, ਪੇਪਰ ਤੋਂ ਜਿਹੜੇ ਪਹਿਲਾਂ ਵਾਲੇ ਦਿਨਾਂ ਦੀ ਮੈਂ ਗੱਲ ਕਰਾਂ, ਮਾਪਿਆਂ ਲਈ ਇੱਕ ਦੋ ਸ਼ਬਦਾਂ 'ਚ ਕਹਿਣਾ ਹੋਵੇ ਕਿ ਮਾਪੇ ਕੀ ਪਰਫਾਰਮ ਕਰਨ ਉਦੋਂ?
ਮਾਪੇ ਪਤਾ ਜਿਵੇਂ ਤੁਸੀਂ ਪਹਿਲਾਂ ਗੱਲ ਦੱਸੀ ਕਿ ਦੇਖੋ ਦੇਖੀ ਦਾ ਜ਼ਮਾਨਾ, ਕਿ ਫਲਾਣੇ ਦੇ 90% ਆਉਂਦੇ ਆ, ਤੇਰੇ 92 ਆਉਣ ਤਾਂ ਸਾਡੀ ਇੱਜ਼ਤ ਫੇਰ ਬਚਦੀ ਹੈ।
ਹਾਂ,
ਮਾਪੇ ਪਲੀਜ਼ ਇਸ ਗੱਲ ਨੂੰ ਛੱਡਣ, ਤੁਹਾਡਾ ਬੱਚਾ ਤੁਹਾਡਾ ਹੈ,
ਕੰਪੇਅਰ ਕਰਨਾ ਛੱਡ ਦਿਓ।
ਇਸ ਤਰ੍ਹਾਂ ਨੈਗੇਟਿਵਲੀ ਕੰਪੇਅਰ ਨਾ ਕਰੋ, ਠੀਕ ਆ।
ਠੀਕ ਹੈ ਜੀ।
ਕੰਪੈਰੀਜ਼ਨ ਦਾ ਇੱਕ ਸੈਂਸ ਹੁੰਦੀ ਹੈ, ਹੈਲਦੀ ਕੰਪੀਟੀਸ਼ਨ ਹੁੰਦਾ ਵੀ ਬੱਚੇ ਆਪਾਂ ਵਧੀਆ ਕਰਨਾ, ਤੇ ਉਹ ਇੱਕ ਤਾਂ ਮਾਪੇ ਇਹ ਨਾ ਕਰਨ, ਦੂਜਾ ਸਵੀਕਾਰ ਕਰਨ।
ਹੈਲਦੀ ਕੰਪੀਟੀਸ਼ਨ 'ਚ ਰਹੋ। ਠੀਕ ਹੈ,
ਜੇ ਕਿਸੇ ਦਾ ਬੱਚਾ ਉਹ ਨਹੀਂ ਕਰ ਪਾਉਂਦਾ, ਫਿਰ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਉਹਨੂੰ ਫਿਰ ਉਹਨੂੰ ਪਿਆਰ ਨਫ਼ਰਤ ਕਰਨ ਲੱਗ ਜਾਓਗੇ ਜਾਂ ਉਹਨੂੰ ਕਹਿੰਦੇ ਤੈਨੂੰ ਅਸੀਂ ਛੱਡ ਦਿਆਂਗੇ।
ਬਿਲਕੁਲ।
ਦੂਜੀ ਗੱਲ ਇਹ ਨਾ ਕਰੋ। ਤੀਜੀ ਗੱਲ ਆ, ਬੱਚੇ ਦਾ ਟਾਈਮ ਟੇਬਲ ਬਣਾਓ, ਇੱਕ ਸਿਸਟਮ ਬਣਾਓ, ਉਹਨੂੰ ਮੌਕੇ ਦਿਓ, ਠੀਕ ਆ, ਇਮੋਸ਼ਨਲੀ ਉਹਨੂੰ ਹੈਗਾ ਸਪੋਰਟ ਕਰੋ, ਠੀਕ ਆ, ਖਵਾਉਣਾ ਪਿਆਉਣਾ, ਫੀਸ ਭਰਨੀ, ਇਹ ਤੁਸੀਂ ਬੱਚੇ ਪੈਦਾ ਕੀਤਾ ਤੁਹਾਡੀ ਜ਼ਿੰਮੇਵਾਰੀ ਆ, ਪਰ ਬੱਚੇ ਨਾਲ ਪਿਆਰ ਕਰੋ, ਠੀਕ ਆ ਨਾ, ਉਹਨੂੰ ਸਪੋਰਟ ਕਰੋ, ਗਾਈਡ ਕਰੋ ਤੇ ਇਹਦੇ ਨਾਲ ਰਿਜ਼ਲਟ ਆਉਣਗੇ।
ਜੀ। ਆਖਰ ਦੇ ਉੱਤੇ ਅਧਿਆਪਕਾਂ ਲਈ ਜੀ, ਕਿ ਇੱਕ ਅਧਿਆਪਕ ਦੀ ਪੇਪਰ ਦੀ ਜਦੋਂ ਡੇਟ ਸ਼ੀਟ ਲਿਖਾ ਰਿਹਾ ਹੁੰਦਾ, ਉਹ ਡੇਟ ਸ਼ੀਟ ਨਹੀਂ ਲਿਖਾਉਣੀ ਹੁੰਦੀ ਇਕੱਲੀ, ਉਦੋਂ ਕੁਝ ਨਾਲ 5-7 ਮਿੰਟ ਲਾਉਣੇ ਹੁੰਦੇ ਆ। ਉਹ ਕਿਵੇਂ ਕਿਵੇਂ ਹਰੇਕ ਅਧਿਆਪਕ ਆਪਣੇ ਤਰੀਕੇ ਨਾਲ ਲਾ ਰਿਹਾ ਵੀ ਜੇ ਮੇਰੇ ਪੇਪਰ 'ਚੋਂ ਫੇਲ ਹੋ ਗਿਆ ਨਾ, ਹਿਸਾਬ ਲਾ ਲਈ ਉਵੇਂ ਲਾਉਣੇ ਆ, ਜਾਂ ਕਾਮਨ ਕੀ ਕਹਿਣਾ ਚਾਹੀਦਾ ਇੱਕ ਅਧਿਆਪਕ ਨੂੰ ਡੇਟ ਸ਼ੀਟ ਲਿਖਾਉਂਦੇ ਵਕਤ ਬੱਚਿਆਂ ਨੂੰ?
ਮੰਨ ਲਓ ਜਿਵੇਂ ਕਹਿ ਦਿੰਦੇ ਆਪਾਂ ਵੀ ਤਿਆਰ ਕਰਨਾ ਹੁੰਦਾ ਮੈਂਟਲੀ ਪੇਪਰਾਂ ਲਈ, ਡਰਾਉਣਾ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਠੀਕ ਹੈ, ਉਹ ਮੈਂਟਲੀ ਪ੍ਰਿਪੇਅਰ ਕਰਨਾ, ਉਹਨੂੰ ਆਪਾਂ ਮੋਟੀਵੇਟ ਕਰਨਾ ਜਿੰਨਾ ਵੱਧ ਤੋਂ ਵੱਧ ਕਰ ਸਕਦੇ।
ਜੀ
ਦੇਖੋ ਬੱਚਿਓ, ਸਾਰੇ ਸਾਲ ਦੀ ਪਰਫਾਰਮੈਂਸ ਆ, ਤੁਸੀਂ ਸਾਰੇ ਸਾਲ ਦੀ ਜਗ੍ਹਾ ਤੇ ਇੱਕ ਹਫ਼ਤੇ ਦੇ ਵਿੱਚ ਲਾਸਟ ਜਿਹੜੀ ਮੂਵਮੈਂਟ ਹੈ ਇਹ, ਇੱਥੇ ਥੋੜ੍ਹਾ ਜਿਹਾ ਆਪਦੇ ਆਪ ਨੂੰ ਮੈਂਟਲੀ ਫਿਜ਼ੀਕਲੀ ਪ੍ਰਿਪੇਅਰ ਕਰੋ, ਜ਼ੋਰ ਮਾਰੋ ਤੇ ਰਿਜ਼ਲਟ ਵਧੀਆ ਆਉਣਗੇ। ਇਸ ਤਰ੍ਹਾਂ ਟਾਈਮ ਟੇਬਲ ਬਣਾਓ, ਸਵੇਰੇ ਜਲਦੀ ਉੱਠ ਖੜੋ, ਡਾਇਟ ਜਿਹੜੀ ਹੈਗੀ ਆ ਵਧੀਆ ਲਓ, ਹਨਾ, ਖੁਰਾਕ 'ਚ ਖਾਣਾ ਚੰਗਾ ਖਾਓ, ਪੂਰਾ ਨੀਂਦ ਲਓ, ਮੋਬਾਇਲ ਨਾ ਛੇੜੋ, ਠੀਕ ਹੈ, ਟੀਵੀ ਤੇ ਟਾਈਮ ਬਾਹਲਾ ਸਪੈਂਡ ਨਾ ਕਰੋ, ਠੀਕ ਹੈ, ਗੌਸਪ ਜਿਹੜੇ ਹੈਗੇ ਨੇ, ਗੱਲਾਂ ਬਾਤਾਂ ਘਟਾ ਦਿਓ।
ਜੀ।
ਤਾਂ ਇਹ ਰੂਟੀਨ ਦੀਆਂ ਗੱਲਾਂ ਨੇ। ਦੇਖੋ ਜਿਵੇਂ ਲੋਕ ਖੇਡਦੇ ਨੇ, ਪੜ੍ਹਦੇ ਨੇ, ਹੋਰ ਕੰਮ ਕਰਦੇ ਨੇ, ਤੇ ਉਹ ਜਿਹੜਾ ਹੈਗਾ ਟਾਈਮ ਟੇਬਲ ਬਦਲ ਜਾਂਦਾ, ਮੋਟੀਵੇਟ ਹੋ ਗਿਆ ਜੇ ਬੱਚਾ ਔਰ ਮੰਨ ਲਓ ਕੰਮ ਹੋ ਗਿਆ ਸਾਰਾ ਹੀ।
ਪਰ ਡਾਕਟਰ ਸਾਹਿਬ, ਆਪਦੇ ਪੇਪਰ ਲਈ ਤੁੰਨੀ ਜਾਣਾ, ਆਪਦੇ ਪੇਪਰ ਲਈ ਤੁੰਨੀ ਜਾਣਾ, ਅਧਿਆਪਕ ਅਖਵਾਉਣ ਦੇ ਯੋਗ ਹੈ ਉਹ ਬੰਦੇ? ਬੜਾ ਸਿੱਧਾ ਜਿਹਾ, ਸਪਸ਼ਟ ਜਿਹਾ ਤੇ ਤਿੱਖਾ ਜਿਹਾ ਸਵਾਲ ਹੈ।
ਫਿਰ ਇਹ ਜਿਹੜੀ ਫੋਬੀਆ, ਇਹ exam phobia, ਉੱਥੇ ਅਧਿਆਪਕ ਇਹਦਾ ਸ਼ਿਕਾਰ ਨੇ।
ਅਧਿਆਪਕ ਵੀ ਇਹਦਾ ਸ਼ਿਕਾਰ ਨੇ।
ਜਦੋਂ ਕਹਿੰਦਾ ਵੀ ਮੇਰੇ ਪੇਪਰ 'ਚੋਂ ਨੰਬਰ ਲਿਆ ਬਸ, ਤਾਂ ਫਿਰ exam phobia ਟੀਚਰ ਤੇ ਵੀ ਹੈਗਾ ਨਾ ਪਰਫਾਰਮੈਂਸ ਦਾ, ਵੀ ਮੇਰੇ ਵਿਸ਼ੇ ਦੀ ਪਰਫਾਰਮੈਂਸ ਨਾ ਮਾੜੀ ਆ ਜੇ।
ਹਾਂ ਬਿਲਕੁਲ, ਹਾਂ ਵੀ ਮੈਂ ਨਾ ਪਿੱਛੇ ਰਹਿ ਜਾ,
ਫਿਰ exam phobia ਫੈਲਿਆ ਹੋਇਆ ਇੱਥੇ। ਅਧਿਆਪਕ ਨੂੰ ਕਾਉਂਸਲਿੰਗ ਦੀ ਲੋੜ ਹੈ ਤੇ ਉਹਨੂੰ ਥੋੜ੍ਹਾ ਜਿਹਾ ਵੀ ਤੂੰ ਆਪਦਾ ਕੰਮ ਕਰ ਲਿਆ, ਪੜ੍ਹਾ ਲਿਆ, ਇਹ ਬੱਚੇ ਦੇ ਛੱਡ ਦੇ, ਕੀ ਕਰਦਾ ਉਹ।
ਜੀ, ਡਾਕਟਰ ਸਾਹਿਬ, ਬਹੁਤ ਸੋਹਣੀ ਗੱਲਬਾਤ ਹੋਈ, ਬੱਚਿਆਂ ਨੂੰ, ਮਾਪਿਆਂ ਨੂੰ ਤੇ ਅਧਿਆਪਕਾਂ ਨੂੰ ਬਹੁਤ ਫਾਇਦਾ ਹੋਊਗਾ ਆਪਣੀ ਗੱਲਬਾਤ ਦਾ। ਤੁਸੀਂ ਸਟੂਡੀਓ 'ਚ ਆਏ, ਵਕਤ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਜਸਵਿੰਦਰ ਜੀ।
ਜੀ, ਸ਼ੁਕਰੀਆ।